ਹਾਂਜੀ ਵੀਰੋ, ਛੋਟੇ ਸਾਹਿਬਜ਼ਾਦਿਆਂ ਦੇ ਸ਼ਹੀਦੀ ਦਿਹਾੜੇ ਚੱਲ ਰਹੇ ਆ ਤੇ ਇਤਿਹਾਸ ਨਾਲ ਹਰ ਵੀਰ ਜਾਣੂ ਕਰਵਾ ਰਿਹਾ ਵਾ। ਜਿੱਦਾਂ ਤੁਸੀਂ ਜਾਣਦੇ ਹੋ ਕਿ ਮਾਤਾ ਗੁਜਰੀ ਜੀ ਅਤੇ ਛੋਟੇ ਸਾਹਿਬਜ਼ਾਦੇ ਸਰਸਾ ਨਦੀ ਤੋਂ ਵਿਛੜ ਗਏ ਸੀਗੇ ਤੇ ਬਾਅਦ ਵਿੱਚ ਗੰਗੂ ਦੇ ਪਿੰਡ ਸਹੇੜੀ ਪਹੁੰਚ ਗਏ ਸੀਗੇ। ਹੁਣ ਗੰਗੂ ਦੇ ਪਿੰਡ ਸਹੇੜੀ ਪਹੁੰਚੇ, ਉੱਥੇ ਕੀ ਹੋਇਆ, ਕੀ ਨਹੀਂ ਹੋਇਆ, ਇਹ ਸਾਰਾ ਤੁਹਾਨੂੰ ਇਸ ਵੀਡੀਓ ਦੇ ਵਿੱਚ ਮੈਂ ਦਿਖਾਉਣਾ, ਕਿਉਂਕਿ ਅੱਜ ਅਸੀਂ ਪਿੰਡ ਗੰਗੂ ਦੇ ਸਹੇੜੀ ਆਏ ਆ ਤੇ ਇੱਥੋਂ ਦੇ ਜਿਹੜੇ ਵੀਰਾਂ ਨੂੰ ਪੁੱਛਿਆ ਵੀ ਜਿਹੜਾ ਇਤਿਹਾਸ ਕੀ ਆ, ਜੋ ਉਹਨਾਂ ਨੇ ਦੱਸਿਆ ਉਸ ਮੁਤਾਬਕ ਤੁਹਾਨੂੰ ਮੈਂ ਵੀਡੀਓ ਦੇ ਵਿੱਚ ਦੱਸਣ ਦੀ ਕੋਸ਼ਿਸ਼ ਕਰਨ ਲੱਗਾ ਵਾਂ। ਜ਼ਰੂਰ ਵੀਡੀਓ ਵੇਖਿਓ।
ਤੇ ਉਹ ਜਿਹੜਾ ਦੂਰ ਦੁਰਾਡੇ ਕਿਲੋ 1.5 ਕਿਲੋਮੀਟਰ ਤੇ ਪਿੰਡ ਦਾ ਦਿਖ ਰਿਹਾ ਵਾ, ਇਹ ਪਿੰਡ ਗੰਗੂ ਪਾਪੀ ਦਾ ਪਿੰਡ ਸਹੇੜੀ ਜਿਹਨੂੰ। ਹਾਂਜੀ ਸੰਗਤ ਜੀ, ਆਹ ਵਾ ਗੁਰਦੁਆਰਾ ਅਹਿਮਾ ਸਾਹਿਬ, ਜਿੱਥੇ ਮਾਤਾ ਗੁਜਰੀ ਅਤੇ ਛੋਟੇ ਸਾਹਿਬਜ਼ਾਦਿਆਂ ਨੂੰ ਗੰਗੂ ਪਾਪੀ ਨੇ ਸਰਸਾ ਨਦੀ ਤੋਂ ਵਿਛੜ ਕੇ ਇੱਥੇ ਜਾ ਕੇ ਲੈ ਕੇ ਆਇਆ ਸੀਗਾ। ਇੱਥੇ ਕਹਿੰਦੇ ਸਾਰੇ ਜੰਗਲ ਸੀਗੇ ਤੇ ਆਸੇ-ਪਾਸੇ ਸਾਰੇ ਜੰਗਲ ਸੀਗੇ ਤੇ ਉਹ ਜਿਹੜਾ ਦੂਰ ਦੁਰਾਡੇ ਕਿਲੋ 1.5 ਕਿਲੋਮੀਟਰ ਤੇ ਪਿੰਡ ਦਾ ਦਿਖ ਰਿਹਾ ਵਾ, ਇਹ ਪਿੰਡ ਗੰਗੂ ਪਾਪੀ ਦਾ ਪਿੰਡ ਸਹੇੜੀ, ਜਿਹਨੂੰ ਖੇੜੀ ਵੀ ਕਹਿੰਦੇ ਆ, ਉਹ ਪਿੰਡ ਵਾ ਇਹ। ਤੇ ਗੰਗੂ ਨੇ ਇੱਥੇ ਮਾਤਾ ਗੁਜਰੀ ਅਤੇ ਛੋਟੇ ਸਾਹਿਬਜ਼ਾਦਿਆਂ ਨੂੰ ਐਡੀ ਦੂਰ ਤਾਦ ਜਾ ਕੇ ਠਹਿਰਾਇਆ ਸੀਗਾ। ਪਿੰਡ ਸਿੱਧਾ ਤਾਦ ਨਹੀਂ ਸੀ ਲੈ ਕੇ ਗਿਆ। ਉਹਨੂੰ ਇਹ ਸੀਗਾ ਕਿ ਪਿੰਡ ਕੋਈ ਖਬਰਦੀਨ ਨਾ ਕੋਈ ਹੋਵੇ, ਕੋਈ ਮੁਖਬਰ ਨਾ ਹੋਵੇ, ਕੋਈ ਪਹਿਰੇਦਾਰ ਨਾ ਹੋਵੇ ਪਿੰਡ ਦੇ ਵਿੱਚ, ਤੇ ਤਾਂ ਜੋ ਵੀ ਕਿਸੇ ਨੂੰ ਮੇਰੀ ਸ਼ਿਕਾਇਤ ਨਾ ਲੱਗ ਜੇ। ਇਸ ਕਰਕੇ ਉਹਨੇ ਪਹਿਲਾਂ ਮਾਤਾ ਗੁਜਰੀ ਤੇ ਛੋਟੇ ਸਾਹਿਬਜ਼ਾਦੇ ਨੂੰ ਇੱਥੇ ਜਾ ਕੇ ਲੈ ਕੇ ਆਇਆ ਸੀਗਾ, ਫਿਰ ਇਸ ਤੋਂ ਅੱਗੇ ਆਪਣੇ ਪਿੰਡ ਲੈ ਕੇ ਗਿਆ ਸੀਗਾ। ਆਓ ਤੁਹਾਨੂੰ ਮੈਂ ਅੱਗੇ ਵੀਡੀਓ ਦੇ ਵਿੱਚ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਾਉਣਾ ਵਾਂ। ਇਹ ਜਿਹੜਾ ਵਲੌਗ ਆ, ਇਹ ਅੱਜ ਸੰਗਤ ਨੂੰ ਬੇਨਤੀ ਆ ਕਿ ਆਪਣੇ ਬੱਚਿਆਂ ਨੂੰ ਜ਼ਰੂਰ ਦਿਖਾਇਓ। ਤੁਹਾਨੂੰ ਮੈਂ ਲੈ ਕੇ ਜਾਣਾ ਅੰਦਰ। ਵਾਹਿਗੁਰੂ, ਇਹ ਆ ਗੁਰਦੁਆਰਾ ਸਾਹਿਬ ਤੇ ਗੁਰਦੁਆਰਾ ਸਾਹਿਬ ਦਾ ਇਤਿਹਾਸ ਲਿਖਿਆ ਵਾ, ਸੰਖੇਪ ਇਤਿਹਾਸ ਗੁਰਦੁਆਰਾ ਸਾਹਿਬ ਦਾ, ਸ੍ਰੀ ਅਹਿਮਾ ਸਾਹਿਬ ਸਹੇੜੀ, ਸਹੇੜੀ ਪਿੰਡ ਦਾ ਗੁਰਦੁਆਰਾ ਸਾਹਿਬ ਆ, ਜਿੱਥੇ ਇਤਿਹਾਸ ਲਿਖਿਆ ਵਾ। ਤੁਹਾਨੂੰ ਮੈਂ ਇਤਿਹਾਸ ਦਿਖਾਉਣਾ ਆ। ਬੱਚਿਆਂ ਨੂੰ ਤੇ ਮੈਂ ਆਪਣੀ ਮਾਤਾ ਜੀ ਨੂੰ, ਆਪਣੀ ਵਾਈਫ ਨੂੰ ਲੈ ਕੇ ਆਇਆ ਸੀਗਾ ਪਿੰਡ ਸਹੇੜੀ। ਆ ਵੇਖੋ, ਵੀਡੀਓ ਦੇ ਵਿੱਚ ਤੁਹਾਨੂੰ ਮੈਂ ਦਿਖਾਉਣਾ ਵਾ ਗੁਰਦੁਆਰਾ ਸ੍ਰੀ ਅਹਿਮਾ ਸਾਹਿਬ ਦਾ ਇਤਿਹਾਸ। ਜਦੋਂ ਸੰਮਤ 1704 ਈਸਵੀ ਨੂੰ ਰਾਤ ਦੇ ਸਮੇਂ ਦੌਰਾਨ ਮੁਗਲ ਫੌਜਾਂ ਤੇ ਆਨੰਦਗੜ੍ਹ ਦੇ ਕਿਲ੍ਹੇ ਦੇ ਉੱਪਰ ਅਚਨਚੇਤ ਹਮਲਾ ਕਰ ਦਿੱਤਾ, ਤਾਂ ਗੁਰੂ ਗੋਬਿੰਦ ਸਿੰਘ ਜੀ ਨੂੰ ਪਰਿਵਾਰ ਸਮੇਤ ਆਨੰਦਪੁਰ ਸਾਹਿਬ ਦਾ ਕਿਲ੍ਹਾ ਛੱਡਣਾ ਪਿਆ, ਆਨੰਦਗੜ੍ਹ ਦਾ ਕਿਲ੍ਹਾ ਛੱਡਣਾ ਪਿਆ। ਗੁਰੂ ਸਾਹਿਬ ਅਤੇ ਚਾਰ ਸਾਹਿਬਜ਼ਾਦੇ, ਮਾਤਾ ਗੁਜਰੀ ਜੀ ਅਤੇ ਜੁਝਾਰ ਸਿੰਘ ਸਰਸਾ ਨਦੀ ਵਿੱਚ ਹੜ੍ਹ ਆਏ ਹੋਣ ਕਰਕੇ ਮੁਗਲਾਂ ਫੌਜਾਂ ਨਾਲ ਲੋਹਾ ਲੈਂਦੇ ਹੋਏ ਇੱਕ ਦੂਜੇ ਨਾਲੋਂ ਵਿਛੜ ਗਏ। ਕਈ ਸਿੰਘ ਮੁਗਲ ਫੌਜਾਂ ਦਾ ਬਹਾਦਰੀ ਨਾਲ ਟਾਕਰਾ ਕਰਦੇ ਹੋਏ ਸ਼ਹੀਦ ਹੋ ਗਏ। ਗੁਰੂ ਸਾਹਿਬ ਅਤੇ ਵੱਡੇ ਸਾਹਿਬਜ਼ਾਦੇ ਅਤੇ ਕੁਝ ਸਿੰਘ ਚਮਕੌਰ ਸਾਹਿਬ ਦੀ ਧਰਤੀ ਵੱਲ ਨਿਕਲ ਗਏ। ਮਾਤਾ ਗੁਜਰੀ ਜੀ ਅਤੇ ਛੋਟੇ ਸਾਹਿਬਜ਼ਾਦੇ, ਜਿਨ੍ਹਾਂ ਨੂੰ ਗੰਗੂ ਬ੍ਰਾਹਮਣ ਆਪਣੇ ਨਾਲ ਕੰਮੋ ਮਾਛਕੀ ਦੀ ਝੁੱਗੀ ਤੋਂ ਆਪਣੇ ਪਿੰਡ ਸਹੇੜੀ, ਜੋ ਸਮੇਂ ਥੇੜੀ ਪਿੰਡ ਦੇ ਨਾਮ ਨਾਲ ਜਾਣਿਆ ਜਾਂਦਾ ਸੀ, ਵੱਲ ਤੁਰ ਪਿਆ। ਉਹ ਪਿੰਡ ਵਾ ਜਿੱਥੋਂ ਦਾ ਇਤਿਹਾਸ ਦੱਸਿਆ ਵੀ ਆਪਣੇ ਪਿੰਡ ਵੱਲ ਤੁਰ ਪਏ। ਪਿੰਡ ਦੇ ਨਜ਼ਦੀਕ ਪਹੁੰਚ ਕੇ ਗੰਗੂ ਬ੍ਰਾਹਮਣ ਮਾਤਾ ਗੁਜਰੀ ਅਤੇ ਛੋਟੇ ਸਾਹਿਬਜ਼ਾਦਿਆਂ ਨੂੰ ਨਾਲ ਲੈ ਕੇ ਬਾਹਰ ਸਾਧੂ ਦੀ ਕੁਟੀਆ ਵਿੱਚ ਬਿਠਾ ਕੇ ਆਪ ਪਿੰਡ ਦਾ ਜਾਇਜ਼ਾ ਲੈਣ ਤੁਰ ਪਏ। ਕਹਿੰਦੇ ਆ ਕਿ ਜਿਹੜਾ ਆਹ ਗੁਰਦੁਆਰਾ ਜਿੱਥੇ ਹੁਣ ਗੁਰਦੁਆਰਾ ਸਾਹਿਬ ਸੁਸ਼ੋਭਿਤ ਆ ਐਮਾ ਸਾਹਿਬ, ਇੱਥੇ ਸਾਧੂ ਦੀ ਕਹਿੰਦੇ ਕੁਟੀਆ ਹੁੰਦੀ ਸੀਗੀ। ਠੀਕ ਹੈ ਜੀ, ਅੱਗੇ ਮੈਂ ਤੁਹਾਨੂੰ ਕੁਟੀਆ ਵੀ ਦਿਖਾਉਣਾ ਵਾ ਸਾਧੂ ਦੀ। ਤੇ ਕਹਿੰਦੇ ਵੀ ਸਾਧੂ ਦੀ ਕੁਟੀਆ 'ਚ ਬਿਠਾ ਕੇ ਤੇ ਅੱਗੇ ਗੁਰਦੁਆਰਾ ਸਾਹਿਬ ਬਿਠਾ ਕੇ ਅੱਗੇ ਪਿੰਡ ਦਾ ਜਾਇਜ਼ਾ ਲੈਣ ਚਲੇ ਗਏ ਵੀ ਇੱਥੇ ਕੋਈ ਅਹਿਲਕਾਰ ਤਾਂ ਨਹੀਂ ਹੈਗਾ। ਇਸ ਸਥਾਨ ਤੇ ਬਹੁਤ ਘਣਾ ਜੰਗਲ ਸੀ। ਕਹਿੰਦੇ ਆ ਵੀ ਇੱਥੇ ਸਾਰੇ ਬੰਨੇ ਆ ਜਿਹੜਾ ਚਾਰ ਚੁਫੇਰਾ ਤੁਹਾਨੂੰ ਦਿਖਾਉਂਦੇ, ਇੱਥੇ ਜੰਗਲ ਹੀ ਜੰਗਲ ਸੀਗੀ। ਠੀਕ ਹੈ ਜੀ, ਸਾਧੂ ਇੱਥੇ ਨਾਮ ਸਿਮਰਦਾ। ਜਦੋਂ ਸਾਧੂ ਜੰਗਲ ਵਿੱਚੋਂ ਵਾਪਸ ਕੁਟੀਆ ਵਿੱਚ ਪਹੁੰਚਿਆ ਤਾਂ ਮਾਤਾ ਗੁਜਰੀ ਜੀ ਅਤੇ ਛੋਟੇ ਸਾਹਿਬਜ਼ਾਦੇ ਦੋਨਾਂ ਹੱਥ ਜੋੜ ਨਿਮਰਤਾ ਸਹਿਤ ਬੇਨਤੀ ਕਰ ਪੁੱਛਣ ਲੱਗਾ ਕਿ ਆਪ ਜੀ ਇਸ ਸਮੇਂ ਹਨੇਰੀ ਰਾਤ ਘਣੇ ਜੰਗਲ ਵਿੱਚ ਕਿਸ ਤਰ੍ਹਾਂ ਆਏ? ਤਾਂ ਉਸ ਸਾਧੂ ਨੂੰ ਮਾਤਾ ਜੀ ਦੇ ਮੂੰਹੋਂ ਸੁਭਾਵਿਕ ਇਹ ਸ਼ਬਦ ਨਿਕਲੇ ਕਿ ਅਸੀਂ ਤਾਂ ਭਾਈ ਐਵੇਂ ਹੀ ਇੱਥੇ ਆਏ ਹਾਂ। ਮਤਲਬ ਕਿ ਅਸੀਂ ਤਾਂ ਭਾਈ ਐਵੇਂ ਹੀ ਇੱਥੇ ਆਏ। ਇਸ ਕਰਕੇ ਮਾਤਾ ਗੁਜਰੀ ਜੀ ਦੇ ਜਿਹੜਾ ਇਤਿਹਾਸਿਕ ਸ਼ਬਦ ਜਿਹੜਾ ਨਿਕਲਿਆ ਐਮਾ, ਤੇ ਇਤਿਹਾਸ ਦੇ ਵਿੱਚ ਆਉਂਦਾ ਕਿ ਗੁਰਦੁਆਰਾ ਸਾਹਿਬ ਦਾ ਨਾਮ ਫਿਰ ਐਮਾ ਹੋ ਗਿਆ ਤੇ ਐਮਾ ਸਾਹਿਬ ਗੁਰਦੁਆਰਾ। ਠੀਕ ਹੈ ਜੀ। ਇਸ ਤੋਂ ਬਾਅਦ ਗੰਗੂ ਰਾਤ ਦੇ ਸਮੇਂ ਪਿੰਡ ਦੀ ਸਥਿਤੀ ਦਾ ਜਾਇਜ਼ਾ ਲੈ ਕੇ ਵਾਪਸ ਆ ਕੇ ਮਾਤਾ ਜੀ ਤੇ ਸਾਹਿਬਜ਼ਾਦਾ ਜ਼ੋਰਾਵਰ ਸਿੰਘ, ਸਾਹਿਬਜ਼ਾਦਾ ਫਤਿਹ ਸਿੰਘ ਨੂੰ ਆਪਣੇ ਨਾਲ ਪਿੰਡ ਥੇੜੀ ਸਹੇੜੀ ਆਪਣੇ ਘਰ ਲੈ ਗਿਆ। ਇੱਥੇ ਬਾਅਦ ਵਿੱਚ ਲਾਲਚ ਵੱਸ ਹੋ ਕੇ ਗੰਗੂ ਨੇ ਮਾਤਾ ਜੀ ਅਤੇ ਸਾਹਿਬਜ਼ਾਦਿਆਂ ਨੂੰ ਮੁਗਲਾਂ ਨੂੰ ਫੜਾ ਦਿੱਤਾ। ਤੇ ਮੈਂ ਹੁਣ ਉਹ ਵੀ ਤੁਹਾਨੂੰ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਾਵਾਂਗਾ, ਜਿੱਥੇ ਗੁਰਦੁਆਰਾ ਸਾਹਿਬ ਦੇ ਵਿੱਚ ਗੰਗੂ ਨੇ ਉਹ ਪੈਸੇ, ਜਿਹੜੇ ਪੈਸੇ ਦੀ ਮੋਹਰਾਂ ਸੀ, ਸੋਨੇ ਦੇ ਮੋਹਰਾਂ ਦੀ ਥੈਲੀ ਜਿਹੜੀ ਨੱਪੀ ਸੀ, ਉਹ ਵੀ ਵਿਖਾਵਾਂਗਾ। ਸਭ ਤੋਂ ਪਹਿਲਾਂ ਮੈਂ ਤੁਹਾਨੂੰ ਉਸ ਸਾਧੂ ਦੀ ਕੁਟੀਆ ਦਿਖਾਉਣਾ ਵਾਂ, ਜਿਸ ਸਾਧੂ ਦੀ ਕੁਟੀਆ ਦੇ ਵਿੱਚ ਮਾਤਾ ਗੁਜਰੀ ਜੀ ਠਹਿਰੇ ਸੀਗੇ। ਆ ਤੁਹਾਨੂੰ ਸਾਧੂ ਦੀ ਕੁਟੀਆ ਦਿਖਾਉਣਾ, ਫਿਰ ਦਰਬਾਰ ਸਾਹਿਬ ਦੇ ਦਰਸ਼ਨ ਕਰਵਾਉਣਾ। ਠੀਕ ਹੈ ਜੀ, ਆਜੋ। ਚਰਨ ਛੋਹ ਅਸਥਾਨ, ਧੰਨ ਧੰਨ ਮਾਤਾ ਗੁਜਰੀ ਜੀ, ਧੰਨ ਧੰਨ ਬਾਬਾ ਜ਼ੋਰਾਵਰ ਸਿੰਘ ਜੀ। ਇੱਥੇ ਉਹਨਾਂ ਦੇ ਚਰਨ ਪਏ ਸੀਗੇ ਮਾਤਾ ਗੁਜਰੀ ਦੇ। ਸਿਜਦਾ ਕਰਿਓ ਮਾਤਾ ਗੁਜਰੀ ਨੂੰ, ਛੋਟੇ ਸਾਹਿਬਜ਼ਾਦਿਆਂ ਦੀ ਸ਼ਹਾਦਤ ਨੂੰ, ਕਿ ਕਿਤੇ ਸਾਨੂੰ ਪਾਪੀਆਂ ਨੂੰ ਧਰਮ ਦੇ ਵਿੱਚ ਰਹਿਣ ਦੀ ਸਿੱਖਿਆ ਮਿਲੇ। ਆਜੋ ਤੁਹਾਨੂੰ ਕੁਟੀਆ ਦੇ, ਸਾਧੂ ਦੀ ਕੁਟੀਆ ਦੇ ਦਰਸ਼ਨ ਕਰਾਉਂਦੇ ਆ। ਇੱਥੇ ਵੀ ਗੁਰੂ ਗ੍ਰੰਥ ਸਾਹਿਬ ਜੀ ਦਾ ਪ੍ਰਕਾਸ਼ ਹੋਇਆ ਵਾ। ਆਜੋ ਤੁਹਾਨੂੰ ਦਿਖਾਉਂਦੇ ਆ, ਆਜੋ। ਵਾਹਿਗੁਰੂ, ਧੰਨ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ। ਵਾਹਿਗੁਰੂ, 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 ਵਾਹ, ਵਾਹਿਗੁਰੂ। ਇਹ ਉਹ ਸਾਧੂ ਦੀ ਕੁਟੀਆ ਜਿਸ ਨੂੰ ਮਾਤਾ ਜੀ ਨੇ ਕਿਹਾ ਸੀ ਕਿ ਵੀ ਅਸੀਂ ਐਵੇਂ ਹੀ ਇੱਥੇ ਆਏ ਹਾਂ। ਵਾਹਿਗੁਰੂ, ਵਾਹਿਗੁਰੂ। ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ, ਮਿਹਰ ਕਰੀਂ, ਮਿਹਰ ਕਰੀਂ, ਮਿਹਰ ਕਰੀਂ। ਅੱਜ ਵੀਰ ਜੀ ਹੁਣ ਛੋਟੇ ਸਾਹਿਬਜ਼ਾਦਿਆਂ ਦੀ ਸ਼ਹਾਦਤ ਦਾ ਦਿਹਾੜੇ ਸ਼ੁਰੂ ਹੋਣ ਵਾਲੇ ਆ, ਵੱਡੇ ਸਾਹਿਬਜ਼ਾਦੇ ਦੀ ਤੇ ਅਨੇਕਾਂ ਸਿੱਖਾਂ ਦੀ ਬੱਚਿਆਂ ਦੀ ਵੱਡੇ ਸਾਹਿਬਜ਼ਾਦਿਆਂ ਦੀ ਸ਼ਹਾਦਤ ਦਾ ਸਮਾਂ ਸ਼ੁਰੂ ਹੋਣ ਵਾਲਾ ਵਾ ਇੱਕ ਦਿਨ ਤਾਈਂ। ਤੇ ਜ਼ਰੂਰ ਆਪਣੇ ਬੱਚਿਆਂ ਨੂੰ ਸਰਹੰਦ ਵਿਖਾ ਕੇ ਲਿਆਇਓ, ਜ਼ਰੂਰ ਆਪਣੇ ਬੱਚਿਆਂ ਨੂੰ ਚਮਕੌਰ ਸਾਹਿਬ ਦਿਖਾ ਕੇ ਲਿਆਇਓ। ਠੀਕ ਹੈ ਜੀ, ਇਸ ਗੰਗੂ ਦਾ ਪਿੰਡ ਸਹੇੜੀ, ਇਹ ਵੀ ਜ਼ਰੂਰ ਵਿਖਾ ਕੇ ਲਿਆਇਓ, ਕਿਉਂਕਿ ਪਹਿਲਾਂ ਇਹ ਗੰਗੂ ਦਾ ਪਿੰਡ ਸੀਗਾ, ਪਰ ਹੁਣ ਇਹ ਛੋਟੇ ਸਾਹਿਬਜ਼ਾਦੇ ਦੀ ਯਾਦ ਨਾਲ ਭਰਿਆ ਪਿਆ ਵਾ, ਵੱਡੇ ਸਾਹਿਬਜ਼ਾਦਿਆਂ ਦੀ ਯਾਦ ਨਾਲ ਚਮਕੌਰ ਸਾਹਿਬ ਭਰਿਆ ਪਿਆ ਵਾ। ਇਹਨਾਂ ਯਾਦਾਂ ਨੂੰ ਆਪਣੇ ਬੱਚਿਆਂ ਨੂੰ ਜ਼ਰੂਰ ਵਿਖਾ ਕੇ ਲਿਆਇਓ। ਤੁਹਾਨੂੰ ਦਿਖਾਉਣਾ ਵਾ ਅੰਦਰੋਂ ਗੁਰਦੁਆਰਾ ਸਾਹਿਬ ਵੀ। ਤੇ ਇਸ ਬਹੁਤ ਸੋਹਣਾ ਗੁਰਦੁਆਰਾ ਸਾਹਿਬ ਆ, ਚਾਰ ਚੁਫੇਰੇ ਸ਼ਾਂਤੀ ਆ ਗੁਰਦੁਆਰਾ ਸਾਹਿਬ ਦੇ ਵਿੱਚ, ਕੋਈ ਵੀ ਇੱਥੇ ਚੀਕ ਚਿਹਾੜਾ ਨਹੀਂ ਹੈਗਾ, ਕੋਈ ਗੱਡੀਆਂ ਦਾ ਰੌਲਾ ਨਹੀਂ ਹੈਗਾ। ਕਹਿੰਦੇ ਆ ਕਿ ਪੁਰਾਣੇ ਸਮਿਆਂ ਦੇ ਵਿੱਚ ਇੱਥੇ ਜੰਗਲ ਹੀ ਜੰਗਲ ਸੀਗੇ। ਤੇ ਗੁਰਦੁਆਰਾ ਸਾਹਿਬ ਦੇ, ਦਰਬਾਰ ਸਾਹਿਬ ਦੇ ਮੈਂ ਤੁਹਾਨੂੰ ਦਰਸ਼ਨ ਕਰਾਉਣਾ ਇੱਥੋਂ। ਵਾਹਿਗੁਰੂ, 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 ਵਾਹਿਗੁਰੂ। ਧੰਨ ਗੁਰੂ ਰਾਮਦਾਸ, ਧੰਨ ਗੁਰੂ ਰਾਮਦਾਸ। ਰੱਬ ਪੁੱਤ ਰੌਲਾ ਨਹੀਂ ਪਾਉਣਾ। ਜਾ ਉਹਨੂੰ ਲੈ ਕੇ ਆਪਣਾ ਗਗਨ। ਵਾਹਿਗੁਰੂ, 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 ਮਿਹਰ ਕਰੀਂ। ਵਾਹਿਗੁਰੂ, ਵਾਲੀ ਦਾਦੀ ਤੋਂ ਲੈ ਲਾ।
ਦਾਦੀ ਲੈ ਲੈਣੀ।
ਇਹ ਆ ਗੁਰਦੁਆਰਾ ਸਾਹਿਬ ਐਮਏ ਸਾਹਿਬ, ਸਹੇੜੀ ਪਿੰਡ ਤੋਂ ਲਗਭਗ ਕਿਲੋ 1.5 ਕਿਲੋਮੀਟਰ ਦੀ ਦੂਰੀ ਤੇ ਆ।
ਬਾਬਾ ਜੀ, ਇੱਥੇ ਕਿਹੜਾ ਬਾਬਾ ਹੈ?
ਉੱਥੇ ਇੱਥੇ ਛੋਟੇ ਸਾਹਿਬਜ਼ਾਦੇ ਤੇ ਮਾਤਾ ਗੁਜਰੀ ਜੀ ਆਏ ਸੀਗੇ। ਮੈਂ ਤੁਹਾਨੂੰ ਦੱਸਦਾ, ਜਦੋਂ ਛੋਟੇ ਸਾਹਿਬਜ਼ਾਦੇ ਤੇ ਮਾਤਾ ਗੁਜਰੀ ਸਰਸਾ ਨਦੀ ਤੇ ਵਿਛੜ ਗਏ ਸੀ ਨਾ, ਤੇ ਉਹਨੂੰ ਗੰਗੂ ਆਪਣੇ ਨਾਲ ਲੈ ਆਇਆ ਸੀਗਾ। ਲੈ ਆਇਆ ਸੀ, ਤੈਨੂੰ ਅੱਗੇ ਦੱਸਿਆ ਸੀ ਨਾ ਮੈਂ। ਉਹਨਾਂ ਕੀ ਕੀਤਾ, ਗੰਗੂ ਨੇ ਕੀ ਕੀਤਾ ਕਿ ਆਪਣੇ ਪਿੰਡ ਤੋਂ, ਉਹ ਪਿੰਡ ਖੇੜੀ ਪਿੰਡ, ਉਹ ਗੰਗੂ ਦਾ ਪਿੰਡ ਹੀ ਉਹ ਜਿਹੜਾ ਤੈਨੂੰ ਦਿਖਾਇਆ ਨਾ ਹੁਣੇ, ਉੱਥੋਂ ਕਿਲੋ ਕੁ ਦੂਰ, ਕਿਲੋਮੀਟਰ ਦੂਰ ਗੰਗੂ ਮਾਤਾ ਗੁਜਰੀ ਜੀ ਤੇ ਸਾਹਿਬਜ਼ਾਦੇ ਨੂੰ ਕਹਿੰਦਾ ਵੀ ਤੁਸੀਂ ਇੱਥੇ ਬੈਠੋ ਤੇ ਮੈਂ ਪਿੰਡ ਦੇ ਵਿੱਚ ਵੇਖ ਕੇ ਆਉਣਾ ਕਿ ਕੋਈ ਪੁਲਿਸ ਵਾਲਾ ਤਾਂ ਨਹੀਂ ਹੈਗਾ। ਕਿਉਂਕਿ ਜੇ ਹਾਂ, ਵੇਖਣ ਗਿਆ ਸੀ ਉਹ, ਕਿਉਂਕਿ ਜੇ ਸਿੱਧਾ ਚੱਲ ਜਾਂਦਾ ਤੇ ਉਹਨੂੰ ਇਹ ਸੀਗਾ ਕਿ ਕਿਤੇ ਮੈਨੂੰ ਤੇ ਬੱਚਿਆਂ ਨੂੰ ਫੜ ਨਾ ਲਿਆ ਜਾਵੇ।
ਵੇਖਣ ਗਿਆ ਸੀ।
ਤੇ ਆਹ ਜਿਹੜੀ ਆ ਕੋਠੜੀ ਨਾ, ਇੱਥੇ ਸਾਧੂ ਰਹਿੰਦੇ ਸੀ ਇੱਕ।
ਸਾਧੂ ਆ ਜਿਹੜੇ?
ਸਾਧੂ, ਹਾਂ, ਜਿਹੜੇ ਭਗਤੀ ਕਰਦੇ ਹੁੰਦੇ, ਜਿਵੇਂ ਬਾਬਾ ਭੋਲਾ ਸਿੰਘ ਜੀ, ਉਹ ਵੀ ਸਾਧੂ ਆ ਨਾ ਰੱਬ ਦੇ, ਐਦਾਂ।
ਕੋਈ ਬਾਬਾ ਸੀ।
ਹਾਂ, ਤੇ ਉਹਨਾਂ ਨੂੰ ਛੋਟੇ ਸਾਹਿਬਜ਼ਾਦਿਆਂ ਨੂੰ ਤੇ ਮਾਤਾ ਗੁਜਰੀ ਨੂੰ ਇੱਥੇ ਬਿਠਾ ਕੇ ਰਾਤ ਨੂੰ, ਇੱਥੇ ਸਾਰੇ ਜੰਗਲ ਹੀ ਜੰਗਲ ਸੀ ਸਾਰੇ ਬੰਨੇ।
ਜੰਗਲ ਹੀ ਇੱਥੇ?
ਹਾਂ, ਤੇ ਮਾਤਾ ਗੁਜਰੀ ਫਿਰ ਉਹ ਜਿਹੜਾ ਪਿੰਡ ਵਾ ਨਾ ਸਾਹਮਣੇ ਪਿੰਡ ਜਿਹੜਾ, ਹਾਂ। ਉਹ ਪਿੰਡ ਵਾ ਗੰਗੂ ਦਾ ਪਿੰਡ, ਦਿਖਾ ਦੇ ਵੀ ਹਾਂ, ਫਿਰ ਉੱਥੇ ਜਾ ਕੇ ਗੰਗੂ ਆਪਣੇ ਪਿੰਡ 'ਚ ਜਾ ਕੇ ਵੇਖ ਕੇ ਆਇਆ ਕਿ ਕੋਈ ਇੱਥੇ ਕੋਈ ਬੰਦਾ ਤਾਂ ਨਹੀਂ ਐਵੇਂ ਦਾ ਹੈਗਾ ਜਿਹੜਾ ਵੀ ਸਾਡੀ ਸ਼ਿਕਾਇਤ ਲਾ ਦੇ ਜਾਂ ਪੁਲਿਸ ਵਾਲਾ ਕੋਈ ਵੀ।
ਜਿਹੜਾ ਆਪਾਂ ਵੇਖ ਕੇ ਆਏ।
ਜਦੋਂ ਇੱਥੇ ਕੋਈ ਨਹੀਂ ਹੈਗਾ, ਫਿਰ ਗੰਗੂ ਨੇ ਮਾਤਾ ਗੁਜਰੀ ਤੇ ਛੋਟੇ ਸਾਹਿਬਜ਼ਾਦੇ ਨੂੰ ਇੱਥੋਂ ਆਪਣੇ ਪਿੰਡ ਖੜਿਆ ਸੀਗਾ। ਠੀਕ ਹੈ ਜੀ, ਪਿੰਡ ਖੜ ਕੇ ਤੇ ਰਾਤ ਨੂੰ ਪੈਸੇ ਵੇਖ ਲਏ ਮਾਤਾ ਗੁਜਰੀ ਦੇ ਕੋਲ, ਉਹਦਾ ਮਨ ਬੇਈਮਾਨ ਹੋ ਗਿਆ। ਉਹਨੇ ਪੈਸੇ ਕੀ ਕੀਤੇ ਕਿ
ਮਾਤਾ ਨੇ ਪੈਸੇ ਕਿਉਂ ਕੱਢੇ ਸੀ?
ਉਹ ਵੇਖ ਲਿਆ ਹੁਣ ਦਾਦੀ ਦੇ ਜਿਵੇਂ ਆਪਣੇ ਕੋਲ ਪੈਸੇ ਹੁੰਦੇ ਆ, ਦਾਦੀ ਜਦੋਂ ਕੱਢਦੀ ਆ, ਵਰਤਣ ਲਈ ਕੱਢਦੀ ਆ, ਉਦਾਂ ਪਤਾ ਲੱਗ ਹੀ ਜਾਂਦਾ ਆਪਾਂ ਨੂੰ ਵੀ ਦਾਦੀ ਕੋਲ ਪੈਸੇ ਆ। ਏਦਾਂ ਹੀ ਗੰਗੂ ਨੂੰ ਪਤਾ ਲੱਗ ਗਿਆ ਵੀ ਇਹ ਮਾਤਾ ਜੀ ਕੋਲ ਕਾਫੀ ਪੈਸੇ ਆ। ਉਹਦੇ ਮਨ 'ਚ ਬੇਈਮਾਨੀ ਆ ਗਈ। ਉਹਨੇ ਕੀ ਕੀਤਾ ਕਿ ਮਾਤਾ ਜੀ ਕਹਿੰਦੇ ਕਿ ਤੂੰ ਪੈਸੇ ਕਾਹਤੋਂ ਉਹਨੇ ਪੈਸੇ ਲੁਕਾ ਲਏ। ਮਾਤਾ ਗੁਜਰੀ ਕਹਿੰਦੇ ਵੀ ਤੂੰ ਪੈਸੇ ਲੁਕਾ ਲਏ ਆ, ਚੋਰ ਨਹੀਂ ਕੋਈ ਇੱਥੇ ਆਇਆ। ਤੇ ਉਹਨੇ ਮਾਤਾ ਗੁਜਰੀ ਵੇਲਾ ਇੰਨਾ ਲਾਲਚ ਚ ਆ ਗਿਆ।
ਕਿਵੇਂ ਪਤਾ ਲੱਗਾ?
ਉਹ ਫਿਰ ਰੱਬ ਦੇ ਪਿਆਰੇ ਸੀ, ਅੰਤਰਜਾਮੀ, ਹੁਣ ਪਤਾ ਲੱਗ ਜਾਂਦਾ ਸਭ ਕੁਝ, ਉਹ ਤੋਂ ਕੁਝ ਨਹੀਂ ਛਿਪਦਾ। ਤੇ ਉਹਨਾਂ ਕੀਤਾ ਕਿ ਮਾਤਾ ਗੁਜਰੀ ਨੂੰ ਫਿਰ ਫੜਾ ਦਿੱਤਾ।
ਉਹਦਾ ਕਰਕੇ, ਪੈਸਿਆਂ ਦਾ।
ਹਾਂ, ਪੈਸਿਆਂ ਦਾ ਕਰਕੇ ਫੜਾ ਦਿੱਤਾ ਉੱਥੇ।
ਨਹੀਂ ਤੇ ਉਹਨੇ ਉਤਰਾ ਫੜਾਉਣਾ ਸੀ।
ਹਾਂ, ਲਾਲਚ ਚ ਆ ਕੇ ਫੜਾਤਾ ਉਹਨੇ। ਉਹਨੂੰ ਇਹ ਵੀ ਹਾਂ, ਪੈਸੇ ਵੀ ਲੈ ਲਏ, ਨਾਲੇ ਉਹਨੂੰ ਇਹ ਵੀ ਮੈਂ ਹੋਰ ਵੀ ਨਾਲੇ ਜਿਹੜਾ ਉਹਨੂੰ ਇਹ ਵੀ ਜਿਹੜਾ ਵੀ ਹੈਗਾ ਨੀ ਵੀ ਔਰੰਗਜ਼ੇਬ ਆ ਜਿਹੜਾ, ਉਹਨਾਂ ਤੋਂ ਹੋਰ ਪੈਸੇ ਲੈ ਲੂੰਗਾ ਮੈਂ ਫੜਾ ਕੇ ਇਹਨਾਂ ਨੂੰ, ਇਨਾਮ ਲਊਂ ਹੋਰ, ਲਾਲਚ ਜਾ ਕੇ।
ਨਾਲੇ ਪੈਸੇ ਵੀ ਲੈ ਲਏ। ਇਹਨੇ ਕਿੰਨਾ ਗੰਦਾ ਕੀਤਾ ਵਾ।
ਹਾਂ।
ਬਸ ਪੈਸੇ ਲੈ ਲੈਣਾ ਤੇ ਨਾ ਫੜਾਉਂਦਾ।
ਹਾਂ।
ਕੱਲੇ ਪੈਸੇ ਹੀ ਲੈ ਲੈਣਾ, ਫਿਰ ਜਾਓ ਹੁਣ।
ਆਹੋ, ਕੱਲੇ ਪੈਸੇ ਲੈ ਲੈਂਦਾ ਵੀ ਕਹਿ ਦਿੰਦਾ ਵੀ ਨਾ ਤੁਸੀਂ ਨਾ ਫੜਾਉਂਦਾ, ਫਿਰ ਵੀ ਸਹੀ ਸੀ। ਉਹ ਵੀ ਜਲ ਛਕਣਾ ਸੀਗਾ। ਹਾਂਜੀ, ਪਹਿਲਾਂ ਤੈਨੂੰ ਸਮਝ ਲੱਗ ਗਈ ਹੈ ਨਾ?
ਜੱਗ ਚ ਪਾ ਲਿਆ ਕਰੋ।
ਹਾਂ, ਮੈਂ ਸੰਗਤ ਨੂੰ ਇਸੇ ਕਰਕੇ ਨਾ ਕਿ ਹੁਣ ਸੰਗਤ ਜੀ ਜਿਵੇਂ ਬੱਚੀ ਨੇ ਵੇਖ ਲਓ ਕਿੱਡਾ ਵਧੀਆ ਸਵਾਲ ਕੀਤਾ। ਹਾਂਜੀ, ਨਹੀਂ, ਜਲ ਹੀ, ਚਾਹ ਹੀ ਛਕਣੀ ਹੈ ਜੇ ਜਲ। ਕਿੱਡਾ ਵਧੀਆ ਸਵਾਲ ਕੀਤਾ ਕਿ ਚੱਲ ਜੇ ਪਾਪੀਆ ਜੇ ਤੂੰ ਪੈਸੇ ਲੈਣੇ ਸੀ, ਇਕੱਲੇ ਪੈਸੇ ਲੈ ਲੈਂਦਾ ਮਾਤਾ ਗੁਜਰੀ ਦੇ, ਤੇ ਬੱਚਿਆਂ ਨੂੰ ਤਾਂ ਨਾ ਫੜਾਉਂਦਾ, ਮਾਤਾ ਗੁਜਰੀ ਨੂੰ ਤਾਂ ਨਾ ਫੜਾਉਂਦਾ ਪੈਸੇ ਲੈ ਕੇ, ਤੇ ਚੱਲ ਤੂੰ ਉਹਨਾਂ ਨੂੰ ਤੇ ਛੱਡ ਦਿੰਦਾ। ਚਲੋ, ਪਰ ਜੋ ਇਤਿਹਾਸ ਸਿਰਜਣਾ ਸੀਗਾ। ਵਾਹਿਗੁਰੂ। ਠੀਕ ਕੱਟ ਲਾ। ਪੀ ਲਾ। ਹਾਂਜੀ ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪ ਜੀ ਇੱਥੇ ਰਹਿੰਦੇ ਬਾਬਾ ਜੀ?
ਹਾਂਜੀ, ਹਾਂਜੀ।
ਅੱਛਾ ਜੀ, ਕਿੰਨਾ ਕੁ ਸਮਾਂ ਹੋ ਗਿਆ ਇੱਥੇ ਰਹਿੰਦੇ ਨੂੰ?
ਉਰੇ ਹੋ ਗਏ ਤਕਰੀਬਨ 15-20 ਸਾਲ ਦੇ।
ਅੱਛਾ, ਇੱਥੇ ਕੋਈ ਸ਼ਹੀਦੀ ਦਿਹਾੜਾ ਮਨਾਇਆ ਜਾਂਦਾ ਇੱਥੇ?
ਹਾਂਜੀ, ਆਪਣੇ ਜੋੜ ਮੇਲਾ 13 ਤਰੀਕ ਨੂੰ ਇੱਥੋਂ ਪਰ ਸਟਾਰਟ ਹੁੰਦਾ ਪਹਿਲਾਂ।
13 ਦਸੰਬਰ ਨੂੰ?
13 ਦਸੰਬਰ ਨੂੰ, ਹਾਂਜੀ।
ਅੱਛਾ, ਅੱਛਾ, ਕਾਫੀ ਸੰਗਤ ਆਉਂਦੀ ਹੋਈ?
ਹਾਂਜੀ, ਕਾਫੀ ਸੰਗਤ ਹੈ ਜੀ।
ਅੱਛਾ, ਕਿੰਨੇ ਦਿਨ ਰਹਿੰਦਾ ਇੱਥੇ?
ਉਹੀ 11, 12, 13।
ਅੱਛਾ, 11, 12, ਜਿਹੜੀ ਜਦੋਂ ਸਭਾ ਚੱਲਦੀ ਜਿਹੜੀ।
ਸਭਾ ਚੱਲਦੀ, ਉਹ ਸਾਹਮਣੇ ਸਿੱਧੀ ਜੋੜ ਮੇਲਾ।
ਅੱਛਾ, ਅੱਛਾ, 11, 12, 13 ਨੂੰ ਇੱਥੇ ਹੁੰਦਾ ਵਾ। ਠੀਕ ਹੈ ਜੀ, ਵਾਹਿਗੁਰੂ ਮਿਹਰ ਕਰੇ। ਅੱਛਾ, ਇਹ ਜਿਹੜੀ ਜ਼ਮੀਨ ਵਾ, ਇਹ ਸਹੇੜੀ ਪਿੰਡ ਚ ਆਉਂਦੀ ਆ?
ਹਾਂ, ਸਹੇੜੀ ਪਿੰਡ ਚ ਆਉਂਦੀ ਹੈ ਜੀ। ਇਹ 10, 11, 12 ਕਿੱਲੇ ਆ ਜ਼ਮੀਨ ਦੇ ਇੱਥੇ।
ਅੱਛਾ, ਅੱਛਾ।
ਜੰਗਲ ਸੀ ਉਸ ਟਾਈਮ ਨਾ ਇੱਥੇ ਸਾਰੇ ਕਣ। ਇੱਥੇ ਸਾਧ ਦੀ ਕੁਟੀਆ ਸੀ ਇੱਥੇ।
ਅੱਛਾ।
ਜਦੋਂ ਬਟਾਲੇ ਲਿਆ ਕੇ ਕੁਛ।
ਅੱਛਾ,
ਉਹ ਤਾਂ ਰਾਤ ਨੂੰ ਲੈ ਗਿਆ ਫਿਰ ਆਪਣੇ ਪਿੰਡ ਨੂੰ ਉੱਤੇ।
ਹਾਂਜੀ, ਪਤਾ ਸਾਧੂ ਜੀ ਦਾ ਨਾਮ ਪਤਾ ਕੀ?
ਨਹੀਂ, ਸਾਧੂ ਦਾ ਨਹੀਂ ਪਤਾ ਮੈਨੂੰ। ਹਾਂ।
ਠੀਕ ਹੈ ਜੀ।
ਸਾਧੂ।
ਅੱਛਾ ਜੀ, ਸਾਧੂ ਦੀ ਕੁਟੀਆ ਸੀ ਇੱਥੇ।
ਹਾਂਜੀ, ਹਾਂਜੀ, ਸਾਧੂ ਦੀ ਕੁਟੀਆ ਸੀ। ਉਹਨੇ ਜਦ ਸ਼ਾਮ ਨੂੰ ਇੱਥੇ ਉਹ ਆਇਆ, ਪਿੰਡ ਫੇਰੀ ਕਰਕੇ ਕਹਿੰਦਾ, "ਮਾਤਾ ਜੀ ਤੁਸੀਂ?" ਕਹਿੰਦੇ, "ਭਾਈ ਐਵੇਂ ਆ।"
ਅੱਛਾ, ਅੱਛਾ, ਵੀ ਅਸੀਂ ਤਾਂ ਐਵੇਂ ਆਏ ਆਂ।
ਐਵੇਂ ਆਏ।
ਤੇ ਜਿਹਦਾ ਕਰਕੇ ਗੁਰਦੁਆਰਾ ਸਾਹਿਬ ਦਾ ਨਾਮ ਐਵੇਂ ਸਾਹਿਬ ਪੈ ਗਿਆ। ਹਾਂਜੀ। ਫਤਿਹ ਫਤਿਹ, ਫਤਿਹ ਵੀਰ ਜੀ। ਅਸੀਂ ਨਾ ਤਰਨਤਾਰਨ ਸਾਹਿਬ ਤੋਂ ਆਏ ਆਂ ਤੇ ਬੱਚੇ ਲੈ ਕੇ ਆਏ ਆਂ। 3 ਦਿਨ ਹੋ ਗਏ, ਪਹਿਲਾਂ ਸਰਹੰਦ ਆਏ ਸੀਗੇ, ਫਿਰ ਚਮਕੌਰ ਸਾਹਿਬ, ਫਿਰ ਆਨੰਦਪੁਰ ਸਾਹਿਬ।
ਆਪਾਂ ਦੂਜੇ ਗੁਰਦੁਆਰੇ ਗਏ ਹਾਂ।
ਉਹ ਤੇ ਸਰਹੰਦ ਸੀਗੇ। ਉਹ ਪਹਿਲਾਂ ਆਏ, ਉਹ ਸੀਗਾ ਮਹਿਤੀਆਣਾ ਸਾਹਿਬ ਸੀਗਾ। ਤੇ ਮੈਨੂੰ ਇਹ ਸੀਗਾ ਵੀ ਚਲੋ ਬੱਚਿਆਂ ਨੂੰ ਦਰਸ਼ਨ ਦੀਦਾਰੇ ਕਰਾਏ ਜਾਣ, ਕਿਉਂਕਿ ਇਹਨਾਂ ਨੂੰ ਇਤਿਹਾਸ ਤੋਂ ਜਾਣੂ ਹੋਣ। ਤੇ ਠੰਡ 'ਚ ਇਸ ਕਰਕੇ ਲੈ ਕੇ ਆਇਆ ਵਾਂ ਕਿ ਇਹਨਾਂ ਨੂੰ ਮਹਿਸੂਸ ਵੀ ਹੋਵੇ ਕਿ ਬੱਚਿਆਂ ਨੇ ਕਿੰਨਾ ਕਸ਼ਟ ਝੱਲੇ ਆ।
ਹਾਂਜੀ।
ਚੰਗੀ। ਸ਼ਹਿਰ ਦੇ ਵਿੱਚੋਂ ਹੀ ਤਰਨ ਤਾਰਨ?
ਆ ਹਰੀਕਾ ਪੱਤਨ ਆਪਣਾ।
ਅੱਛਾ, ਹਰੀਕਾ।
ਹਾਂਜੀ, ਹਰੀਕਾ ਪੱਤਨ ਦੇ ਨਾਲ ਹੀ ਪਿੰਡ ਆ marhana।
ਠੀਕ ਹੈ।
ਹਾਂਜੀ। ਮੈਂ ਨਾ ਆਪਣੀ ਮੇਰਾ YouTube ਤੇ ਸੇਵਾ ਦਾ ਪੇਜ ਹੈਗਾ, ਤਾਂ ਮੈਂ ਸੋਚਿਆ ਕਿ ਵੀਡੀਓ ਬਣਾ ਕੇ ਸੰਗਤ ਨੂੰ ਵਿਖਾਈ ਜਾਵੇ, ਕਿਉਂਕਿ ਇੱਥੋਂ ਦਾ ਜਿਵੇਂ ਮੈਂ ਪਹਿਲੀ ਵਾਰ ਆਇਆ ਵਾਂ, ਜਿਵੇਂ ਚਮਕੌਰ ਸਾਹਿਬ ਦਾ ਇਤਿਹਾਸ ਕਾਫੀ ਆ ਜਾਂ ਸਰਹੰਦ ਦਾ ਇਤਿਹਾਸ ਕਾਫੀ ਵੀਡੀਓ ਆਉਂਦੀਆਂ ਰਹਿੰਦੀਆਂ, ਪਰ ਇਸ ਦੀ ਵੀਡੀਓ ਘੱਟ ਵੀਡੀਓ ਆਉਂਦੀਆਂ ਵਾ।
ਨਹੀਂ, ਨਹੀਂ, ਠੀਕ ਹੈ।
ਇਹ ਕੀ ਕੀਤੇ? ਹਾਂ, ਕੋਈ ਚੱਕਰ ਨਹੀਂ ਵੀਰੇ, ਉਹ ਮੈਂ ਸੈੱਟ ਕਰ ਲੈਣਾ ਹੁੰਦਾ।
ਆ ਮਹੀਨੇ ਤੋਂ ਸੰਗਤ ਨੇ ਸਾਰੇ
ਅੱਛਾ ਜੀ।
ਨਾ ਉੱਥੇ ਤੋਂ ਨਾ ਸੀਸਗੰਜ ਨਾ ਕੋਤਵਾਲੀ ਸਾਹਿਬ ਉੱਥੇ ਦੇਖਣਾ ਚਾਹੀਦਾ ਐਵੇਂ ਸਾਹਿਬ।
ਹਾਂ, ਲਿਖਿਆ ਹੋਇਆ ਕਿਹਾ।
ਕਿੱਥੇ, ਕਿੱਥੇ?
ਗੁਰਦੁਆਰਾ ਸ਼ਹੀਦਗੰਜ ਸਾਹਿਬ।
ਉਹ ਕਿੱਥੇ ਜੀ?
ਐਮਾ ਸਾਹਿਬ ਮੋਰਿੰਡੇ, ਨਾ ਸੌਰੀ, ਮੋਰਿੰਡੇ ਕੋਤਵਾਲੀ ਸਾਹਿਬ ਜਾਏ ਤੇ।
ਆ ਕੋਤਵਾਲੀ ਸਾਹਿਬ ਮੈਂ ਹੁਣੇ ਹੋ ਕੇ ਆਇਆ ਵਾਂ।
ਸ਼ਹੀਦਗੰਜ ਸਾਹਿਬ ਗਏ ਤੇ?
ਸ਼ਹੀਦਗੰਜ।
ਨਹੀਂ ਗਏ ਨਹੀਂ ਹੁਣ।
ਕੋਤਵਾਲੀ ਸਾਹਿਬ ਹੋ ਕੇ ਆਇਆ, ਇੱਕੋ ਗੁਰਦੁਆਰਾ ਸਾਹਿਬ। ਸ਼ਹੀਦਗੰਜ ਸਾਹਿਬ ਉੱਥੋਂ ਦਾ ਕੀ ਇਤਿਹਾਸ ਸੀਗਾ?
ਸਭ ਤੋਂ ਪਹਿਲਾਂ ਸਾਹਿਬਜ਼ਾਦੇ ਇੱਥੇ ਬੈਠੇ ਸੀ।
ਅੱਛਾ ਜੀ, ਹਾਂਜੀ, ਇੱਥੇ ਬੈਠੇ ਆ।
ਇੱਥੋਂ ਉਹ ਗੰਗੂ ਘਰ ਲੈ ਗਏ।
ਹਾਂਜੀ, ਗੰਗੂ ਦੇ ਘਰ ਚਲੇ ਗਏ।
ਤਦ ਤੋਂ ਫਿਰ ਰੋਡ ਪਰ ਰੱਥ ਸਾਹਿਬ ਗੁਰਦੁਆਰਾ।
ਅੱਛਾ, ਅੱਛਾ ਜੀ।
ਰੱਥ ਤੋਂ ਰੱਥ ਚੜ੍ਹੇ ਤੇ।
ਹਾਂਜੀ।
ਪਰਾਂ ਗੁਰਦੁਆਰਾ ਗੋਬਿੰਦ ਸਾਗਰ ਰੱਥ ਸਾਹਿਬ ਤੋਂ ਅੱਗੇ ਆ।
ਅੱਛਾ ਜੀ, ਫਿਰ ਰੱਥ ਸਾਹਿਬ ਤੋਂ ਉੱਥੇ ਗਏ?
ਉੱਥੇ ਉਹ ਨਹੀਂ ਮਹਾਂਪੁਰਸ਼ਾਂ ਦੱਸਿਆ, ਆਹ ਮਹਾਂਪੁਰਸ਼ਾਂ ਦਾ ਪਿੰਡ ਹੈ ਸਾਹਮਣੇ ਨਸਲਪੁਰ।
ਅੱਛਾ ਜੀ।
ਨਸਲਪੁਰ ਇੱਥੇ ਸਾਰੀ ਟਕਸਾਲ ਇੱਥੇ ਚੱਲ ਕੇ ਆਉਂਦੀ ਸੀ, ਭਿੰਡਰਾਂ ਵਾਲੀ ਟਕਸਾਲ ਸਾਰੀ।
ਵਾਹਿਗੁਰੂ।
ਇੱਥੇ ਆਏ ਸੀ ਸੰਤ ਗੁਰਬਚਨ ਸਿੰਘ ਜੀ ਇਸ ਜਗ੍ਹਾ ਜਦੋਂ ਸਮੇਤ।
ਵਾਹਿਗੁਰੂ।
ਬਾਬਾ ਜੀ ਨੇ ਇੱਥੇ ਲੰਗਰ ਪਾਣੀ ਉਹ ਕਿਤੇ ਕਿਤੇ ਕਹਿ ਤਾ ਵੀ ਕਹਿੰਦਾ ਕੌਣ ਰੱਬ ਕਹਾ ਰਿਹਾ ਮੋਰਿੰਡੇ ਨੇੜੇ।
ਕੀ ਕੀ ਕਹਿਤਾ?
ਵੀ ਕਹਿੰਦਾ ਕੌਣ ਦਾ ਕੋਈ ਰੱਬ ਕਹਾ ਰਿਹਾ ਨਾ ਆਪਣੇ ਆਪ ਨੂੰ।
ਅੱਛਾ ਜੀ।
ਉਹ ਆ ਗਏ ਟਕਸਾਲ ਦੇਖਣੇ ਤੇ।
ਅੱਛਾ ਜੀ।
ਉਹ ਇੱਥੇ ਪਹੁੰਚ ਕੇ ਬਾਬਾ ਜੀ ਨੇ ਲੰਗਰ ਪਾਣੀ ਇੱਥੇ ਛਕਾਉਣ ਇੱਥੇ ਲਿਆ ਉਹਨਾਂ ਵਾਸਤੇ।
ਅੱਛਾ ਜੀ।
ਸੰਤ ਗੁਰਬਚਨ ਸਿੰਘ ਜੀ ਨਾ ਇੱਥੇ ਬੈਠੇ
ਖਾਲਸਾ ਪਿੰਡ ਵਾਲੇ।
ਉਹ ਰੇਲਵੇ ਲਾਈਨ ਦੇ ਫਿਰ ਇੱਥੇ ਆ ਕੇ ਬੈਠੇ।
ਪਿੰਡ ਹੈ। ਉਹਨਾਂ ਨੇ ਕਿਹਾ ਵੀ ਇਹ ਸੰਤ ਪੂਰਨ ਬ੍ਰਹਮ ਗਿਆਨੀ ਸਾਨੂੰ ਨਾ ਪ੍ਰਸ਼ਾਦੇ ਮੱਕੀ ਦੇ ਦੁੱਧ, ਸੌਰੀ, ਮੱਖਣ ਮੱਕੀ ਉਰੀ ਲੈ ਕੇ ਆਉਣ। ਤੇ ਉਹ ਸੰਤ ਪਹਿਲਾਂ ਹੀ ਉਹਨਾਂ ਨੇ ਘਰੇ ਕਹਿ ਤਾ ਵੀ ਪ੍ਰਸ਼ਾਦੇ ਬਣਾਓ, ਠਾਕੁਰਾਂ ਨੇ ਆਉਣਾ।
ਅੱਛਾ ਜੀ।
ਇੱਥੇ ਫਿਰ ਸੰਤ ਲੈ ਕੇ ਆਏ ਸੀ ਲੰਗਰ ਪ੍ਰਸ਼ਾਦੇ।
ਲੜੀ ਜਾਂਦੇ।
ਇੱਥੋਂ ਛਕ ਕੇ ਸੰਤ ਉੱਧਰ ਨੂੰ ਚਲੇ ਗਏ, ਉਹ ਆਪਣੇ ਪਿੰਡ ਨੂੰ ਚਲੇ ਗਏ।
ਅੱਛਾ ਜੀ।
ਤੇ ਦੂਜਾ ਉਹ ਫਿਰ ਦੂਜੀ ਵਾਰੀ ਸੰਤ ਫੇਰ ਆਏ ਗੁਰਬਚਨ ਸਿੰਘ ਜੀ, ਫਿਰ ਪਿੰਡ ਗਏ, ਨਸਲਪੁਰ ਗਏ। ਉਹ ਨਸਲ ਵਾਲੇ ਬਾਬਾ ਜੀ ਉਹ ਦੱਸਦੇ ਸੀ ਪੂਰੇ ਚਾਰ ਪੰਜ ਗੁਪਤ ਸਥਾਨ ਹੈ, ਇੱਕ ਹੋਰ ਹੈ।
ਹਜੇ ਉਹ ਪ੍ਰਗਟ ਨਹੀਂ ਹੋਏ ਜੀ।
ਉਹ ਨਹੀਂ ਪਤਾ ਕਿੱਥੇ ਹੈ। ਇੱਕ ਰੱਥ ਸਾਹਿਬ ਤੋਂ ਅੱਗੇ ਜਿਹੜਾ ਗੋਬਿੰਦ ਸਾਹਿਬ।
ਕਈ ਨੌਰ ਵੀ ਹੋ
ਉੱਥੇ ਸੰਤ ਜਾਂਦੇ ਹੁੰਦੇ ਸੀ ਆਪ ਸਿੱਧੇ ਖੇਤ ਨੂੰ ਤੇ ਕਰਮਾ ਪਾ ਕੇ ਨਾ, ਕਰਮਾ ਪਾ ਕੇ ਐਂ ਨਮਸਕਾਰ ਕਰਦੇ ਉੱਥੇ ਵਾਪਸ ਪਿੰਡ ਮੁੜ ਜਾਂਦੇ ਸੀ।
ਉਹ ਕਿੱਥੇ ਗੁਰਦੁਆਰਾ ਸਾਹਿਬ?
ਉਹ ਰੱਥ ਸਾਹਿਬ ਤੋਂ ਅੱਗੇ ਹੈ।
ਰੱਥ ਸਾਹਿਬ ਤੋਂ। ਕੀ ਨਾਮ ਗੁਰਦੁਆਰਾ ਸਾਹਿਬ ਦਾ?
ਗੋਬਿੰਦ ਸਾਗਰ।
ਗੋਬਿੰਦ ਸਾਗਰ।
ਰੋਡ ਪਰ ਰੱਥ ਸਾਹਿਬ ਥੋੜਾ ਜਿਹਾ ਅੱਗੇ ਹੈ ਬਸ।
ਅੱਛਾ, ਅੱਛਾ, ਉਹ ਗੋਬਿੰਦ ਸਾਗਰ।
ਹਾਂਜੀ, ਹਾਂ।
ਹੁਣ ਉੱਥੇ ਵੀ ਦਰਸ਼ਨ ਕਰਕੇ ਜਾਵਾਂਗੇ ਜ਼ਰੂਰ।
ਹਾਂਜੀ, ਤੇ ਉੱਥੇ ਉਰੇ ਫਿਰ ਸੰਤ ਜਰਨੈਲ ਸਿੰਘ ਭਿੰਡਰਾਂ ਵਾਲੇ ਜਦੋਂ 78 ਚ ਕਾਂਡ ਹੋਇਆ ਨਾ, 78 ਦੇ ਵਿੱਚ, ਉਦੋਂ ਵੀ ਸੰਤ ਜਰਨੈਲ ਸਿੰਘ ਜੀ ਉਰੇ ਬਾਬਾ ਜੀ ਕੋਲ ਆਏ ਪੁੱਛਣ।
ਹਾਂਜੀ। ਅੱਛਾ ਜੀ। ਵੀ ਕੀ ਕੀਤਾ ਜਾਵੇ?
ਨਹੀਂ ਨਹੀਂ, ਕੀਤਾ ਨਹੀਂ ਜਾਵੇ, ਉਹ ਕਹਿੰਦੇ ਅਸੀਂ ਦਿੱਲੀ ਜਾਣਾ ਸੀ, ਵੀ ਅਸੀਂ ਦਿੱਲੀ ਜਾਣਾ।
ਹਾਂਜੀ।
ਤੇ ਮਹਾਂਪੁਰਸ਼ ਕਹਿੰਦੇ ਜਿੱਧਰੋਂ ਆਏ ਉੱਧਰ ਹੀ ਜਾਓ, ਵਾਪਸ ਜਾਓ, ਜਿਹੜਾ ਕੰਮ ਕਰਦੇ ਹੋ ਉਹ ਕਰੋ, ਵੀ ਕਰਤਾਰ ਭਲੀ ਕਰੂਗਾ। ਰਾਤ ਲੰਘੀ ਉੱਥੇ, ਦੂਜੇ ਦਿਨ ਉਹ ਸੰਤ ਵਾਪਸ ਚਲੇ ਗਏ। ਦੂਜੀ ਰਾਤ ਸਵੇਰੇ ਉੱਥੇ ਉਹਨੂੰ ਰਕਧਾਰੀਏ ਨੂੰ ਮਾਰਤਾ। ਉਹਨੂੰ ਪਤਾ ਸੀ, ਇਹ ਸੰਤ ਜਿਹੜੇ ਨਾ, ਇਹਨਾਂ ਬਸ ਰੱਬ ਆਇਆ ਸੀ ਉਰੇ ਨਥਲਪੁਰ ਦੇ ਵਿੱਚ।
ਵਾਹਿਗੁਰੂ, ਵਾਹਿਗੁਰੂ।
ਜਿਹੜੇ ਰਥ ਵਿੱਚ ਗਏ ਨਾ ਸਾਹਿਬਜ਼ਾਦੇ,
ਜੀ, ਇਹ ਤਲਵਾਰ ਦਾ ਸੀ,
ਹਾਂਜੀ।
ਉਹ ਰਥ ਸੰਤਾਂ ਦੀ ਕੁੱਲ ਦਾ ਰਥ ਸੀਗਾ।
ਟੁੱਲ ਦਾ ਸੀ, ਉਹ ਫਿਰ ਤਾਂ ਹੀ ਪ੍ਰਗਟ ਬਾਬਾ ਜੀ ਦਾ ਜਨਮ ਹੋਇਆ।
ਅੱਛਾ।
ਜਦੋਂ ਚਮਕੌਰ ਸਾਹਿਬ ਹੋਇਆ ਉਦੋਂ ਵੀ ਸੰਤ ਨਾਲ ਸੀ। ਦੇਖ ਲਓ ਕੌਣ ਸੀ ਇਹ, ਕਿਹੜੀ ਸ਼ਕਤੀ ਸੀ ਉਦੋਂ। ਉਦੋਂ ਵੀ ਨਾਲ ਸੀ। ਮੋਰਿੰਡੇ ਰਥ ਸਾਹਿਬ ਗਿਆ, ਮੋਰਿੰਡੇ ਰੁਕਿਆ, ਮੋਰਿੰਡੇ ਵੀ ਨਾਲ ਸੀਗੇ।
ਵੀ ਜਿਹੜਾ ਰਥ ਸੀਗਾ ਵੀ ਉਹ ਜਿਹੜੇ ਇੱਥੋਂ ਦੇ ਸੰਤ ਹੋਏ ਮਹਾਂਪੁਰਸ਼, ਉਹਨਾਂ ਦੇ
ਮਹਾਂਪੁਰਸ਼ਾਂ ਬਾਬਾ ਅਜੀਤ ਸਿੰਘ ਜੀ।
ਉਹਨਾਂ ਦੇ ਪਰਿਵਾਰ
ਵੱਡ ਵਡੇਰਿਆਂ ਦਾ ਰਥ ਸੀਗਾ।
ਹਾਂਜੀ ਹਾਂ, ਹਾਂਜੀ ਹਾਂ, ਉਹਨਾਂ ਦੇ ਕੁੱਲ ਦਾ।
ਤੇ ਜਦੋਂ ਚਮਕੌਰ ਦੀ ਜੰਗ ਹੋਈ ਉਦੋਂ ਵੀ ਜਿਹੜੇ ਇੱਥੋਂ ਦੇ ਸੀਗੇ ਸੰਤ ਮਹਾਂਪੁਰਸ਼, ਉਹ ਉਸ ਟਾਈਮ ਵੀ ਉੱਥੇ ਸੀਗੇ ਹਨਾ, ਹੰਸਾਲੀ ਵਾਲੇ।
ਤੇ ਜਿਹੜੇ ਹੰਸਾਲੀ ਵਾਲੇ ਬਾਬਾ ਜੀ ਸੀਗੇ, ਉਹ ਵੀ ਇੱਥੇ ਆਉਂਦੇ ਸੀ ਇਹਨਾਂ ਕੋਲ।
ਅੱਛਾ ਜੀ।
ਹਾਂਜੀ, ਇਹਨਾਂ ਕੋਲੇ ਆਉਂਦੇ ਸੀ ਉਰੇ। ਉਹਨਾਂ ਦਾ ਨਾਮ ਵੀ ਅਜੀਤ ਸਿੰਘ ਸੀ ਤੇ ਵੀ ਇਹਨਾਂ ਦਾ ਨਾਮ ਵੀ ਅਜੀਤ ਸਿੰਘ ਸੀ।
ਅੱਛਾ, ਜਿਹੜੇ ਇੱਥੋਂ ਸੰਤ ਸੀ। ਕੀ ਨਾਂ ਕੀ ਪਿੰਡ ਦਾ ਇਹ?
ਨਥਲਪੁਰ।
ਨਥਲਪੁਰ, ਨੱਥ ਕਾਗਜ਼ਾਂ 'ਚ ਨੱਥਮਲਪੁਰ ਹੈ।
ਨਥਲਪੁਰ। ਅੱਛਾ, ਨਾਥਮਪੁਰ।
ਤੁਸੀਂ ਭਰ ਕੇ ਨਾਮ ਬਾਬਾ ਜੀ ਨੇ ਮੂਹਰੇ ਆ ਜਾਣੀ ਫੋਟੋ ਨੂੰ।
ਇਹ ਕੰਮ ਕਰ ਲੈਣੇ ਆ। ਪੈਰ ਨਾ ਰੱਖੀ ਉੱਤੇ, ਇੱਥੇ ਬਹਿ ਪਹਿਲਾਂ।
ਅੱਛਾ ਜੀ।
ਯਾਨੀ ਇੱਥੇ ਸੰਤ ਗੁਰਬਚਨ ਸਿੰਘ ਜੀ ਪਹਿਲਾਂ ਇੱਥੇ ਆਏ, ਫਿਰ ਗਏ ਉੱਥੇ
ਛੇੜੀ ਨਾ ਇਹਨੂੰ, ਫੜੀ ਨਾ ਵੇਲਾ ਨਾ। ਮੈਂ ਤੇਰੇ ਆਇਆ।
ਨਥਲਪੁਰ ਗਏ ਜਤ ਸਿੰਘ। ਉੱਥੇ ਸੰਤ ਗੁਰਬਚਨ ਸਿੰਘ ਨੇ ਬਚਨ ਇਹ ਕੀਤੇ ਸੀ, ਕਹਿੰਦੇ ਸਿੰਘੋ ਰੱਬ ਤੁਰਿਆ ਫਿਰਦਾ ਬੰਦੇ ਰੂਪ 'ਚ, ਕਹਿੰਦੇ ਦਰਸ਼ਨ ਕਰ ਲਓ।
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ।
ਬਾਬਾ ਜੀ ਨੇ ਕਹਿਣਾ ਭਾਈ ਐਮਾ ਸਾਹਿਬ ਨੂੰ ਹੋ ਕੇ ਆਇਆ ਇੱਥੇ, ਜੇ ਕੋਈ ਜਾਂਦੀ ਸੰਗਤ ਵੀ ਜਾਂਦੀ ਸੀ, ਭਾਈ ਐਮਾ ਸਾਹਿਬ ਨੂੰ ਹੋ ਗਿਆ ਪਹਿਲਾਂ,
96 ਸਾਲ ਉਮਰ ਸੀ,
ਹਾਂਜੀ।
ਇਹ ਸੁਲਤਾਨ ਨਾਲ ਉਹਦਾ ਮਾਂ।
ਉਰੇ ਕਹਿੰਦੇ ਸੀ ਵੀ ਉਰੇ ਹੋ ਕੇ ਜਾਣਾ।
ਇਹ ਜਿਹੜੇ ਗੁਰਦੁਆਰਾ ਸਾਹਿਬ ਜੀ ਹੁਣ ਜਿਹੜੀ ਪ੍ਰਬੰਧ ਆ, ਇਹ ਕਿਹਨਾਂ ਕੋਲ ਹੈ?
ਇਹ ਸ਼੍ਰੋਮਣੀ ਕਮੇਟੀ 87 ਦੇ ਅਧੀਨ ਆ।
ਸੋਹਣੇ ਕੋਲ ਇਹ ਵੀਰ ਜੀ ਇਹੀ ਦੇਖਦੇ ਆ ਅਸੀਂ।
ਅੱਛਾ ਅੱਛਾ ਜੀ। ਅੱਛਾ, ਸ਼੍ਰੋਮਣੀ ਕਮੇਟੀ ਦੇ ਅਧੀਨ ਹੈ।
ਹਾਂਜੀ, ਇਹ ਮੋਰਿੰਡੇ ਨਾਲ ਅਟੈਚ ਹੈ ਗੁਰਦੁਆਰਾ ਸ਼ਹੀਦ ਸਾਹਿਬ, ਤੁਸੀਂ ਗਏ ਨਹੀਂ ਹੈਗੇ। ਵੱਡਾ ਗੁਰਦੁਆਰਾ ਸਾਹਿਬ ਜਿਹੜਾ ਉੱਥੇ ਕੋਤਵਾਲੀ ਸਾਹਿਬ ਦੇ ਉਰਲੇ ਬਾਜ਼ਾਰ ਚ ਆਉਂਦਾ, ਵੱਡਾ ਗੁਰਦੁਆਰਾ ਸਾਹਿਬ ਉਹੀ ਸੀ ਪਹਿਲਾਂ, ਉਹੀ ਪ੍ਰਗਟ ਹੋਇਆ ਕੋਤਵਾਲੀ ਸਾਹਿਬ ਤਾਂ ਬਾਅਦ ਦੇ ਵਿੱਚ ਹੋਏ ਨਾ ਕਰਕੇ।
ਅੱਛਾ ਜੀ। ਅੱਛਾ ਜੀ। ਠੀਕ ਹੈ ਜੀ।
ਹਾਂ, ਪਹਿਲਾਂ ਉਹੀ ਸੀਗਾ ਗੁਰਦੁਆਰਾ ਸ਼ਹੀਦ ਸਾਹਿਬ।
ਇੱਥੇ ਜਣੀ ਉਰੇ ਬੈਠੇ ਆ, ਜਿਹੜੇ ਆਹ ਕਮਰਾ ਹੈ ਨਾ, ਇਹ ਨਹੀਂ ਪਤਾ ਕਦੋਂ ਦਾ ਬਣਿਆ, ਇਹ ਰੱਬ ਜਾਣੇ।
ਅੱਛਾ ਅੱਛਾ, ਕਮਰੇ ਦਾ ਨਹੀਂ ਪਤਾ, ਜਿਹੜਾ ਕਮਰਾ ਵਾ, ਜਿਹੜੀ ਕੁਟੀਆ ਵਾ, ਇਹ ਨਹੀਂ ਤੁਹਾਨੂੰ ਪਤਾ ਵੀ ਕਦੋਂ ਦੀ
14 ਨਾ ਨਹੀਂ ਅਸੀਂ ਤਾਂ ਅੱਜ ਦੇਖਿਆ।
ਇਹ ਸਾਨੂੰ ਨਾ ਉਹਨੇ ਦੱਸਿਆ ਸੀ ਇੱਕ ਨਾ ਆਏ ਸਾਡੇ ਬਜ਼ੁਰਗ ਤੇ ਉਹਦਾ ਬਾਪ ਉਹਨੇ ਬਣਾਇਆ ਸੀਗਾ,
ਬਣੀ।
ਅੱਛਾ ਜੀ, ਕੋਈ ਹੋਣਾ।
ਮਿਸਤਰੀ ਸੀਗਾ ਸੇੜੀ ਦਾ। ਉਹ ਕਹਿੰਦਾ ਮੈਂ ਛੋਟਾ ਜਿਹਾ ਸੀ ਤੇ ਬੱਚੇ ਕਹਿੰਦਾ ਵੀ ਉਸ ਟਾਈਮ ਨਾ ਕਾਨੇ ਇਹ ਡੂੰਘੇ ਹੁੰਦੇ ਸੀ, ਕਾਨਿਆਂ ਦੇ ਹੁੰਦੇ ਸੀ ਨਾ, ਜਿਹੜੀ ਝੌਂਪੜੀ ਹੁੰਦੀ ਸੀ ਕਾਨਿਆਂ ਦੀ ਬਣੀ ਹੁੰਦੀ ਸੀ।
ਹਾਂਜੀ।
ਕਹਿੰਦਾ ਅਸੀਂ ਖੁਦ ਦੇਖਿਆ ਵੀ ਇੱਥੇ ਬਣੀ। ਉਹ ਕਹਿੰਦਾ ਫਿਰ ਉਹਨੇ ਬਣਵਾਇਆ ਸੀ, ਉਹਦੇ ਫਾਦਰ, ਉਹਦਾ ਮਿਸਤਰੀ ਸੀ ਉਹਦਾ ਫਾਦਰ, ਉਹ ਵੀ ਮਰ ਗਿਆ ਬੰਦਾ 100 ਸਾਲ ਦੇ ਉੱਪਰ।
ਹਰੀਕੇ ਪੱਤਣ ਉੱਥੇ ਨਾਨਕਸਰ ਵੀ ਬਣਿਆ ਹੋਇਆ।
ਆਪਣੇ ਲਾਗੇ ਹੀ ਹੈ ਜੀ ਉਹ, ਸਾਰਾ 5-6 ਕਿਲੋਮੀਟਰ ਆ।
ਹੂੰ। ਅੱਛਾ
ਹਰੀਕੇ ਪੱਤਣ ਦੇ ਨਾਲ ਹੀ ਪਿੰਡ marhana ਆਪਣਾ।
ਅੱਛਾ, ਉੱਥੇ ਉਹ ਮਾਧੋ, ਹਾਂ, ਜਦੋਂ ਨਾ ਉਹ ਜਦੋਂ ਚੰਡੀਗੜ੍ਹ ਹੁੰਦੇ ਸੀ ਨਾ ਉਹ, ਜਦੋਂ ਨਵੇਂ ਆਏ ਸੀ, ਮੈਂ ਉਹਨੂੰ ਚੰਡੀਗੜ੍ਹ ਵੇਖਦਾ ਸੀ 28 ਸੈਕਟਰ ਨਾਨਕਸਰ ਦੇ
ਹਾਂਜੀ, ਨਾਨਕਸਰ ਆ, ਬਾਬਾ ਮਾਧੋ ਦਾਸ, ਬਾਬਾ ਮਾਧੋ ਕੱਲਾ ਹੀ ਸੱਚ। ਅੱਛਾ ਅੱਛਾ ਜੀ।
ਇਹ
ਵਿੱਚ।
ਅੱਛਾ ਅੱਛਾ ਜੀ। ਉਹ ਨਾਲ ਹੀ ਆਪਾਂ ਨੂੰ ਸਿਰਫ 5-6 ਕਿਲੋਮੀਟਰ ਹੀ ਆ ਜੀ।
ਅੱਛਾ
ਨਹੀਂ ਨਹੀਂ, ਮਾਰੀ ਪੈ ਬਸ ਬਸ ਬੱਤੀ ਜ਼ਿਆਦਾ ਪਾਉਂਦਾ
ਹਾਂਜੀ, ਜਦੋਂ ਹਰੀਕਾ ਪੱਤਣ ਲੰਘ ਕੇ ਆਪਾਂ ਅੰਮ੍ਰਿਤਸਰ ਵੱਲੋਂ ਜਾਂਦੇ ਆ ਨਾ ਜੀ, ਆ ਪਹਿਲਾ ਆਪਣਾ ਦੂਜਾ ਪਿੰਡ ਆ ਜਾਂਦਾ marhana।
ਵੀਰ ਜੀ, ਫੇਰ ਥੋੜ੍ਹਾ ਜਿਹਾ ਦੁੱਧ ਲਿਆ ਜੀ, ਸ਼ੱਕਰ ਪਾ ਕੇ।
ਚਲਾ ਲਓ।
ਗਰਮ ਹੋਊਗਾ ਫਿਰ ਇਹ। ਤੇ ਇਹ ਨਾ, ਇਹ ਜਿਹੜੀ ਮਤਲਬ ਜਗ੍ਹਾ ਬਹੁਤ ਹੀ ਰਮਣੀਕ ਪੂਜਣ ਪੂਰੇ। ਪਹਿਲਾਂ ਤੋਂ ਇੱਥੋਂ ਸ਼ੁਰੂ ਹੁੰਦੀ ਸਭਾ ਸਾਰੀ।
ਸਭਾ ਸਟਾਰਟਿੰਗ ਇੱਥੇ।
ਜਿਹੜਾ ਸ਼ਹੀਦੀ ਜੋੜ ਮੇਲਾ ਨਾ ਸ਼ੁਰੂ ਹੁੰਦਾ ਨਾ, ਇੱਥੋਂ ਹੀ ਹੁੰਦਾ ਸ਼ੁਰੂ।
ਅੱਛਾ ਜੀ।
ਹਾਂ।
ਵਾਹਿਗੁਰੂ।
ਇੱਥੋਂ ਹੀ ਹੁੰਦਾ ਸ਼ੁਰੂ।
ਸ਼ਹੀਦੀ ਪੰਦਰਵਾੜਾ ਬਸ ਇੱਥੇ ਸਟਾਰਟ ਹੋ ਸਾਰੇ ਹੁਣ ਪੂਰਾ ਮਹੀਨਾ ਇੱਥੇ ਸਾਰੇ ਏਰੀਆ 'ਚ ਪੂਰਾ ਹੀ ਰਹਿੰਦਾ।
ਪਿੱਛੇ ਦੇਖ ਲਓ, ਪਰਿਵਾਰ ਵਿਛੋੜਾ। ਸੰਗਤ ਉਰੇ ਬਹੁਤ ਆਉਂਦੀ ਹੁਣ ਤਾਂ, ਬਠਿੰਡੇ ਤੋਂ, ਸਾਰੇ ਦੂਰ ਦੂਰ ਤੋਂ।
ਹਾਂਜੀ।
ਇਹ ਜਿਹੜੇ ਮਹਾਂਪੁਰਸ਼ ਸੀ ਨਾ, ਇਹ ਜਾਣੀ
ਇਹ ਉਹ ਜਿਹੜਾ ਬੱਚਿਆਂ ਦੀ ਖੇਡਣ ਵਾਲੇ ਰਬੜ ਜਿਹੀ ਹੁੰਦੀ, ਜਿੱਦਾਂ ਮਰਜ਼ੀ, ਜੋ ਮਰਜ਼ੀ ਬਣਾ ਲਓ।
ਖੇਡਣ ਵਾਲੀ, ਖਾਣ ਵਾਲੀ?
ਇੱਕੋ ਗੱਲ ਹੁੰਦੀ। ਨਹੀਂ, ਖੇਡਣ ਵਾਲੀ ਹੈ। ਅੱਛਾ, ਤੇ ਬਾਬਾ, ਜਿਹੜਾ ਗੁਰਦੁਆਰਾ ਜਿੱਥੇ ਖਜ਼ਾਨਾ ਦੱਬਿਆ ਸੀਗਾ, ਉਹ ਕਿੱਥੇ ਗਾ ਗੁਰਦੁਆਰਾ ਸਾਹਿਬ?
ਉਹ ਉੱਥੇ ਹੀ ਕਹਿੰਦੇ ਉਹ ਜਿਹੜਾ ਅੱਗੇ ਗੋਬਿੰਦ ਸਾਗਰ ਹੈ ਨਾ।
ਹਾਂਜੀ।
ਉਸੇ ਜਗ੍ਹਾ ਨੂੰ ਕਹਿੰਦੇ ਉਹ, ਗੋਬਿੰਦ ਸਾਗਰ ਨਾਂ ਰੱਖਤਾ।
ਅੱਛਾ, ਅੱਛਾ।
ਸੇਵਾ ਚੱਲਦੀ, ਉਹ ਉੱਥੇ ਹੀ ਕਹਿੰਦੇ ਦੱਬਿਆ ਸੀ ਉਹ।
ਅੱਛਾ, ਉੱਥੇ ਹੀ, ਅੱਛਾ, ਗੋਬਿੰਦ ਸਾਗਰ ਤੇ ਖਜ਼ਾਨਾ।
ਹਾਂ, ਉਹਦੇ ਨਾਨਕੇ ਸੀ ਗੰਗੂ ਦੇ ਨਾ, ਉਹ ਪਿੰਡ 'ਚ ਗਾਹਾਂ ਕਾਈਨੌਰ ਪਿੰਡ।
ਅੱਛਾ।
ਹਾਂ, ਹਾਂ, ਕਾਈਨੌਰ ਦੇ।
ਦੇ ਦੇ ਭਰਾ, ਪਰਾਂ ਲੈ ਜਾ ਨਾਲੇ ਇਹਨੂੰ।
ਇਹ ਗੋਬਿੰਦ ਸਾਗਰ ਤੋਂ ਅੱਗੇ ਅਗਲਾ ਹੀ ਸਥਾਨ ਹੈ। ਜਾਏ।
ਉੱਥੇ ਵੀ ਰਾਤ ਕੱਢੀ, ਕਾਈਨੌਰ ਪਿੰਡ ਇੱਕ।
ਅੱਛਾ ਜੀ।
ਜੰਡੀਸਰ ਗੁਰਦੁਆਰਾ ਸਾਹਿਬ, ਸਰੋਵਰ ਦਾ ਉਸ ਟਾਈਮ ਤੇ ਕੰਢੇ ਸੀ।
ਪਰਾਂ ਮੈਨੂੰ ਪਰਾਂ ਲੈ ਜਾ।
ਜਾਂ ਦੱਸੇ ਕਰਦੇ, ਫਿਰ ਬਾਅਦ ਚ।
ਪਰਾਂ ਲੈ ਜਾ ਹੁਣੇ। ਲੈ ਜਾ ਪਰਾਂ।
ਚੱਲ, ਇਧਰ ਮਾਰਾ ਕਬੂਤਰ।
ਅੱਛਾ, ਵੀ ਗੋਬਿੰਦ ਸਾਗਰ ਤੇ ਉਹ ਜਿਹੜਾ ਜਿੱਥੇ ਖਜ਼ਾਨਾ ਦੱਬਿਆ, ਉਹ ਇੱਕੋ ਜਗ੍ਹਾ ਵਾ। ਕਿਉਂਕਿ ਬਾਬਾ ਜੀ, ਅੱਗੇ ਨਾ ਅਸੀਂ ਜਦੋਂ ਦਰਸ਼ਨ ਮੇਲੇ ਮੈਂ ਕਰਨ ਆਉਂਦਾ ਨਾ ਹਰ ਸਾਲ, ਚਮਕੌਰ ਸਾਹਿਬ ਵੀ ਹੋ ਜਾਈਦਾ ਸੀ, ਅਨੰਦਪੁਰ ਸਾਹਿਬ ਵੀ, ਸਰਹਿੰਦ ਵੀ ਹੋ ਜਾਈਦਾ ਸੀਗਾ। ਤੇ ਲਾਗੇ ਮੇਰੇ ਦਿਮਾਗ 'ਚ ਆਉਂਦਾ ਸੀ ਕਦੇ ਖੇੜੀ ਨਹੀਂ ਗਏ ਆ। ਖੇੜੀ ਪਿੰਡ ਵੇਖ ਕੇ ਆਉਣਾ ਚਾਹੀਦਾ ਵੀ ਉਹ ਮਾਤਾ ਜੀ ਦਾ ਕਮਰਾ। ਹੁਣ ਪਲੰਘ ਸਾਹਿਬ ਵੇਖ ਕੇ ਆਏ ਤੇ ਬੜਾ ਮਨ ਨੂੰ ਸਕੂਨ ਜਿਹਾ ਮਿਲਿਆ ਵਾ।
ਵੀਰ ਜੀ, ਉਹਨੇ ਆਪੇ ਬਣਾ ਕੇ ਰੱਖਿਆ।
ਉਹ ਪਲੰਗ ਦਾ ਨਹੀਂ ਹੈਗਾ, ਉਸ ਟਾਈਮ ਤਾਂ ਢਾਹ ਢੇਰੀ ਕਰਤਾ ਸੀ ਸਭ ਕੁਛ ਨਾ।
ਹਾਂ।
ਖੰਡਰ ਬਣਾਤਾ ਸੀ ਸਭ ਕੁਛ।
ਕਿਸੇ ਨੂੰ ਕੋਈ ਦੇਖੋ, ਉਰੇ ਕੋਈ ਨਾਲ ਸੀਗਾ ਇੱਥੇ?
ਹਾਂਜੀ।
ਇਹ ਹੈ ਵੀ ਉਰੇ ਆਏ ਨਹੀਂ ਸਾਹਿਬਜ਼ਾਦੇ।
ਹਾਂਜੀ।
ਮਤਲਬ ਇੱਧਰ ਤੇ ਆਏ ਜਾਂ ਉੱਧਰੋਂ ਆਏ, ਉਹ ਵੱਟ ਨੂੰ ਆਏ, ਕਿਹਨੂੰ ਪਤਾ ਹੈ?
ਹਾਂ, ਇਹ ਨਹੀਂ ਪਤਾ।
ਸੀ ਜੰਗਲ ਦੇ ਵਿੱਚ।
ਇਹ ਜਿਹੜੇ ਮਹਾਂਪੁਰਸ਼ ਸੀ।
ਹਾਂਜੀ, ਉਹਨਾਂ ਨੂੰ ਪਤਾ ਹੁੰਦਾ। ਉਹੀ ਪਤਾ।
ਉਦੋਂ ਵੀ ਨਾਲ ਸੀ ਉਹ।
ਹਾਂ।
ਦੇਖ ਲਓ ਕੌਣ ਸੀ।
ਕਹਿੰਦੇ ਕਿ ਜਦੋਂ ਚਮਕੌਰ ਸਾਹਿਬ ਜਦੋਂ ਗਏ, ਸੰਤ ਭਿੰਡਰਾਂਵਾਲੇ ਗਏ ਤੇ ਨਾਲ ਸਿੱਖ ਸੀ ਉਹਨਾਂ ਦੇ, ਸਿੱਖ ਸੀਗੇ ਨਾਲ ਉਹਨਾਂ ਦੇ।
ਹਾਂਜੀ।
ਤੇ ਚਮਕੌਰ ਸਾਹਿਬ ਜਦੋਂ ਸੰਤ ਭਿੰਡਰਾਂਵਾਲੇ ਗਏ ਤੇ ਦੱਸਣ ਲੱਗ ਪਏ, ਇੱਥੇ ਵੱਡੇ ਸਾਹਿਬਜ਼ਾਦੇ ਸ਼ਹੀਦ ਹੋਏ।
ਹਾਂਜੀ, ਹਾਂ।
ਇੱਥੇ ਬਾਬਾ ਜੀਵਨ ਸਿੰਘ ਜੀ ਸ਼ਹੀਦ ਹੋਏ।
ਸੰਤ ਜਰਨੈਲ ਸਿੰਘ ਜੀ?
ਇੱਥੇ, ਹਾਂਜੀ, ਸੰਤ ਜਰਨੈਲ ਸਿੰਘ ਜੀ।
ਦੱਸਿਆ, ਹਾਂ।
ਇੱਥੇ ਬਾਬਾ ਸੰਗਤ ਸਿੰਘ ਜੀ ਸ਼ਹੀਦ ਹੋਏ।
ਫਿਰ ਨਾਲ ਇਹ ਵੀ
ਉਹ ਐਦਾਂ ਦੱਸਣ ਡਏ ਵੀ ਜਿਵੇਂ ਨਾ ਆਪ ਉਸ ਟਾਈਮ ਉੱਥੇ ਹੁੰਦੇ ਆ। ਤੇ ਕਹਿੰਦੇ ਕਿਸੇ ਸਿੱਖ ਨੇ ਪੁੱਛ ਲਿਆ, "ਬਾਬਾ ਜੀ, ਤੁਹਾਨੂੰ ਬੜਾ ਇੰਨਾ ਪਤਾ ਵਾ, ਤੁਸੀਂ ਵੀ ਨਾਲ ਸੀ ਉਦੋਂ?" ਫਿਰ ਉਹਨਾਂ ਨੇ, ਸੰਤਾਂ ਨੇ ਗੱਲ ਟਾਲ ਦਿੱਤੀ, ਮਤਲਬ ਕੋਈ ਗੱਲ ਹੋਰ।
ਵੀ ਮਹਾਂਪੁਰਸ਼ ਦੱਸਿਆ ਕਰਦੇ ਸੀ।
ਹਾਂਜੀ।
ਵੱਡੇ ਸੰਤ ਵੀ ਗੁਰਬਚਨ ਸਿੰਘ ਏਦਾਂ ਟਾਲਤੀ ਵੀ ਉਹ ਦੱਸਿਆ ਕਰਦੇ ਸੀ।
ਹਾਂਜੀ, ਤੇ ਗੱਲ ਟਾਲ ਦਿੱਤੀ ਉਹਨਾਂ ਨੇ।
ਉਹ ਦੱਸਦੇ ਹੁੰਦੇ ਸੀ।
ਭਾਈ, ਉਹ ਤਾਂ ਬਹੁਤ ਮਹਾਨ ਹਸਤੀ ਸੀ ਸੰਤ ਜਰਨੈਲ ਸਿੰਘ।
ਉਹ ਤੇ ਰੂਹਾਂ ਸੀਗੀਆਂ ਜੀ।
ਪਰ ਦੇਖ ਲਓ ਵੀਰ ਜੀ, ਏਦਾਂ ਗੱਲ ਹੈ ਵੀ ਉਹ ਤਾਂ ਆਪਣਾ ਪੁਰਜਾ ਪੁਰਜਾ ਕਟਾ ਗਏ।
ਹਾਂਜੀ।
ਹੈਨਾ? ਕਿੰਨੇ ਕੁ ਲੋਕੀ ਪਿੰਡਾਂ ਚੋਂ ਗਏ ਸੀ ਉੱਠ ਕੇ?
ਕੋਈ ਨਹੀਂ।
ਅਟੈਕ ਹੋ ਰਿਹਾ ਸੀ।
ਕੋਈ ਨਹੀਂ, ਬਹੁਤ ਘੱਟ।
ਤੁਹਾਡੇ ਵੱਲ ਦੇ ਇੱਕ ਮਾਝੇ ਦਾ ਬਜ਼ੁਰਗ ਦੱਸ ਰਿਹਾ ਸੀ, ਬਾਰਡਰ ਤੇ ਖੜਾ।
ਹਾਂਜੀ।
ਕਹਿੰਦਾ 8 ਮਹੀਨੇ ਘੇਰਾ ਰਿਹਾ ਅਨੰਦਪੁਰ ਸਾਹਿਬ, 8 ਮਹੀਨੇ।
ਹਾਂਜੀ।
ਕਿੱਥੇ ਆਪਣੇ ਭਾਈ ਗੋਂਦਾ ਕਾਬਲ ਕੰਧਾਰ ਚ ਸਮਾਧੀ ਲਾ ਕੇ ਬੈਠਾ ਸੀ।
ਹਾਂਜੀ।
ਉੱਥੇ ਤੱਕ ਸਿੱਖੀ ਇਰਾਨ ਇਰਾਕ ਤੱਕ ਪਤਾ ਸੀ। ਪਹਿਲੇ ਗੁਰੂਆਂ ਨੂੰ ਜਾਂਦੇ ਸੀ ਨਾ।
ਹਾਂਜੀ।
ਇਹ ਦਸਵੇਂ ਪਾਤਸ਼ਾਹ ਤੱਕ ਤਾਂ ਅੰਮ੍ਰਿਤ ਛਕਾ ਕੇ ਬਹੁਤ ਸਿੰਘ ਸੱਜ ਗਏ ਸੀ। ਤੇ 8 ਮਹੀਨੇ 'ਚ ਕਿੰਨੇ ਗਏ ਤੇ ਉੱਥੇ ਵੀ ਘੇਰਾ ਪਿਆ ਵਾ? 8 ਮਹੀਨੇ 'ਚ ਤਾਂ ਪਤਾ ਲੱਗ ਗਿਆ ਤਾਂ ਵੀ ਘੇਰਾ ਪਿਆ ਵਾ।
ਹਾਂਜੀ, ਸਹੀ ਗੱਲ ਹੈ ਜੀ।
ਬਾਰਡਰ ਤੱਕ ਸਾਰੇ ਪਤਾ ਲੱਗ ਗਿਆ ਸੀ।
ਹਾਂਜੀ।
8 ਮਹੀਨੇ 'ਚ ਕਿੰਨੇ ਕੁ ਗਏ ਸੀ? ਉਹ ਬਜ਼ੁਰਗ ਤੁਹਾਡੇ ਵੱਲ ਦਾ, ਉਹ ਕਹਿੰਦਾ ਸੀ ਵੀ ਸੁੱਕੀ ਰੋਟੀ, ਲੋਕੀ ਨਾ ਸੁੱਕੀ ਰੋਟੀ ਖਾਂਦੇ ਤੇ ਆਪਣੇ ਘਰ ਦੀ।
ਹਾਂਜੀ।
ਵੀ ਆਪਣੇ ਘਰ ਦੀ ਸੁੱਕੀ ਰੋਟੀ ਖਾਣੀ ਵੀ ਅਸੀਂ ਕਿਆ ਲੈਣਾ ਜਾ।
ਬਸ।
ਇਹ ਸੀ।
ਵੀ ਉਹੀ ਕਿ
8 ਮਹੀਨੇ 'ਚ ਕਿਤੇ ਪਤਾ ਹੀ ਤਾਂ ਲੱਗਿਆ ਵੀ 8 ਮਹੀਨੇ 'ਚ ਘੇਰਾ ਪਿਆ ਵਾ।
ਗੱਲ ਉਹੀ ਹੈ ਨਾ ਕਿ ਸੱਚੇ ਮਾਰਗ, ਜਿਹੜਾ ਸੱਚੇ ਰਾਹ ਤੇ ਚੱਲਣਾ ਬੜਾ ਔਖਾ ਵਾ।
ਹਾਂਜੀ, ਹਾਂਜੀ। ਹੁਣ ਸੰਤਾਂ ਨੇ ਕਿਹਾ ਸੀ ਨੀ ਵਿੱਚ, ਸੰਤ ਜਰਨੈਲ ਸਿੰਘ ਨੇ, ਕਹਿੰਦੇ ਉਦੋਂ ਕਹਿੰਦੇ ਮੇਰਾ ਸੁਨੇਹਾ ਨਾ ਉਡੀਕੀ ਜਾਓ ਵੀ ਮੈਂ ਤੁਹਾਨੂੰ ਸੁਨੇਹੇ ਦਊਂਗਾ। ਵੀ ਜੇ ਸੰਤਾਂ ਨੇ ਪਹਿਲਾਂ ਇਸ਼ਾਰਾ ਕਰਤਾ ਸੀਗਾ ਵੀ ਇਹ ਸਭ ਪਤਾ ਸੀ ਵੀ ਅਗਰ ਹਾਂ, ਹੋਣਾ।
ਆਹ ਚੀਜ਼ਾਂ ਹੋਣੀਆਂ।
ਦੱਸ ਤਾਂ ਦਿੰਦੇ ਪਹਿਲਾਂ ਹੀ।
ਕਹਿੰਦੇ ਉਹ ਘਰਾਂ 'ਚ ਨਾ ਕਹਿੰਦੇ ਬੈਠੇ ਰਹੋ।
ਹਾਂਜੀ।
ਉੱਥੇ ਵੀ ਕਹਿ ਤਾ, ਕਹਿੰਦਾ ਜਿਹਨੇ ਰੁਕਣਾ ਰੁਕੋ, ਪ੍ਰੀਤ ਮੁਨੀ ਤੇ ਆਪਣੇ ਗੁਰੂ ਵਾਲੇ।
ਹਾਂਜੀ। ਹਾਂ।
ਉਹ ਕਹਿੰਦਾ ਅਸੀਂ ਤਾਂ ਆ ਕੇ ਵੀ ਐਂ ਬੈਠੇ ਅਸੀਂ ਬਈ ਵੀ ਆਹ ਕੰਮ ਹੋਣਾ, ਤੁਸੀਂ ਰੁਕਣਾ ਬਹਿ ਜਾਓ, ਜਿਹਨੇ ਜਾਣਾ ਜਾਓ।
ਚੰਗਾ ਬਾਬਾ ਜੀ, ਮੈਂ ਬੱਚਿਆਂ ਨੂੰ ਕਰਾਵਾਂ ਦਰਸ਼ਨ।
ਧੰਨਵਾਦ।
ਧੰਨਵਾਦ ਜੀ। ਤੇ ਜਿਹੜਾ ਬਾਬਾ ਜੀ ਉਹ ਜਾਣਾ ਗੁਰਦੁਆਰਾ ਸਾਹਿਬ ਗੋਬਿੰਦ ਸਾਗਰ ਹਾਂਜੀ, ਰੱਥ ਸਾਹਿਬ।
ਰੋਡ ਪਰ ਇਹ ਆ ਆਪਣਾ ਰੱਥ ਸਾਹਿਬ ਨੀ? ਥੋੜਾ ਜਿਹਾ ਗਾਂਹ ਬਸ।
ਠੀਕ, ਠੀਕ ਹੈ ਜੀ। ਤੇ ਧੰਨਵਾਦ ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ।
ਜਿਹੜਾ ਤੁਸੀਂ ਦੇਖੋ ਵਿਚਾਲੇ ਪਿੰਡ 'ਚ ਹੈ।
ਹਾਂਜੀ, ਉਹ ਵੇਖ ਆਏ ਆ।
ਦੂਜਾ ਰੱਥ ਸਾਹਿਬ ਰੋਡ ਤੇ ਹੈ।
ਹਾਂਜੀ, ਰੱਥ ਸਾਹਿਬ ਦੇ ਦਰਸ਼ਨ ਕਰ ਲਿਆ।
ਹਾਂ, ਉਸ
ਤੇ ਅੱਛਾ, ਉਸ ਤੋਂ ਅੱਗੇ।
ਥੋੜਾ ਜਿਹਾ ਅੱਗੇ।
ਅੱਗੇ ਥੋੜਾ ਜਿਹਾ ਅੱਗੇ ਹੀ ਬਸ।
ਛੱਤ ਹੈ ਜੀ।
ਉਸੇ ਪਾਸੇ ਹੈ।
ਠੀਕ, ਠੀਕ ਹੈ, ਧੰਨਵਾਦ ਤੁਹਾਡਾ ਜੀ। ਹਾਂ, ਜ਼ਰੂਰ, ਹੁਣ ਹਰ ਸਾਲ ਆਇਆ ਕਰਾਂਗੇ ਇੱਥੇ ਵੀ। ਹਾਂਜੀ ਸੰਗਤ ਜੀ, ਆ ਹੁਣ ਜਾਂਦੀ ਵਾਰੀ ਤੁਹਾਨੂੰ ਇੱਕ ਵਾਰੀ ਮੈਂ ਫੇਰ ਗੁਰਦੁਆਰਾ ਸਾਹਿਬ ਦਿਖਾ ਦੇਵਾਂ। ਆਹ ਗੁਰਦੁਆਰਾ ਸਾਹਿਬ ਦਾ, ਆਹ ਜਿਹੜੀ ਕੁਟੀਆ ਸਾਹਿਬ ਆ, ਇਹਦਾ ਪਿਛਲਾ ਪਾਸਾ ਵਾ। ਤੇ ਇੱਥੋਂ ਸਹੇੜੀ ਪਿੰਡ ਮੈਂ ਤੁਹਾਨੂੰ ਦਿਖਾਉਣਾ ਵਾ। ਆਹ ਸਾਹਮਣੇ ਸਹੇੜੀ ਪਿੰਡ ਦਿਖ ਰਿਹਾ ਵਾ, ਗੰਗੂ ਦਾ ਸਹੇੜੀ ਪਿੰਡ। ਜਿਹੜਾ ਆਹ ਗੁਰਦੁਆਰਾ ਜਿਹੜਾ ਤੁਹਾਨੂੰ ਦਿਖਾ ਰਿਹਾ ਆਹ ਵਾ, ਇਹ ਗੁਰਦੁਆਰਾ ਸਾਹਿਬ ਦੇ ਵਿੱਚ ਗੰਗੂ ਦਾ ਘਰ ਵਾ। ਮਤਲਬ ਕਿ ਇਹ ਗੁਰਦੁਆਰਾ ਸਾਹਿਬ ਜਿੱਥੇ ਗੰਗੂ ਦਾ ਘਰ ਸੀ, ਉੱਥੇ ਬਣਿਆ ਵਾ। ਤੇ ਜਿਹੜਾ ਆਹ ਗੁਰਦੁਆਰਾ ਸਾਹਿਬ ਆ, ਜਿਹੜਾ ਵਾਈਟ ਜਿੱਥੇ ਰੰਗ ਹੋਇਆ ਵਾ, ਪੱਥਰ ਲੱਗਾ ਵਾ, ਇਹ ਗੁਰਦੁਆਰਾ ਰੱਥ ਸਾਹਿਬ ਆ, ਜਿੱਥੋਂ ਬੱਚਿਆਂ ਦਾ ਰੱਥ ਤਿਆਰ ਹੋ ਕੇ ਗਿਆ ਸੀਗਾ। ਇੱਥੇ ਕਹਿੰਦੇ ਸਾਰੇ ਜੰਗਲ ਹੀ ਜੰਗਲ ਹੁੰਦੇ ਸੀ, ਜਾਂ ਸਾਰੇ ਜੰਗਲ ਜੰਗਲ। ਆਹ ਸਾਰਾ ਸਹੇੜੀ ਪਿੰਡ ਦਾ ਚਾਰ ਚੁਫੇਰਾ ਤੁਹਾਨੂੰ ਮੈਂ ਦਿਖਾ ਰਿਹਾ। ਤੇ ਇੱਥੇ ਦੱਸਦੇ ਆ ਕਿ ਜੰਗਲ ਹੀ, ਸਾਰੇ ਬੰਨੇ ਜੰਗਲ ਹੁੰਦਾ ਸੀਗਾ। ਆਓ ਤੁਹਾਨੂੰ ਹੁਣ ਮੈਂ ਜਿੱਥੇ ਖਜ਼ਾਨਾ ਦੱਬਿਆ ਸੀ ਉਹ ਗੁਰਦੁਆਰਾ ਸਾਹਿਬ ਦਿਖਾ ਕੇ ਲਿਆਉਣਾ। ਬਣੇ ਰਹੋ ਵੀਡੀਓ ਦੇ ਵਿੱਚ।